ਕਿਸਾਨੀ ਦਾ ਮਸਲਾ, ਕਿਸਾਨੀ ਦੇ ਮੁੱਦੇ, ਕਿਸਾਨਾਂ ਦੀਆਂ ਮੰਗਾਂ ਕਿੰਨੀਆਂ ਕੁ ਗੰਭੀਰ ਹੈ?
ਵੱਡੇ ਸੰਘਰਸ਼ ਦੀ ਬਹੁਤ ਲੋੜ ਹੈ।
ਉੱਥੇ ਗੋਲੀਆਂ ਚੱਲੀਆਂ, ਆਂਸੂ ਗੈਸ ਦੇ ਗੋਲੇ ਡਿੱਗੇ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਉਹਦੇ ਬਾਰੇ ਜੋ ਸਰਕਾਰ ਦਾ ਰਵੱਈਆ ਰਿਹਾ Punjab ਸਰਕਾਰ ਦਾ, ਹਰਿਆਣਾ ਸਰਕਾਰ ਦਾ, ਕੇਂਦਰ ਸਰਕਾਰ ਦਾ?
ਹੋਏ ਨੇ, ਲੱਤਾਂ ਟੁੱਟੀਆਂ ਨੇ, ਅੱਖਾਂ ਗਈਆਂ ਨੇ, ਇੱਕ ਨੌਜਵਾਨ ਸ਼ਹੀਦ ਵੀ ਹੋ ਗਿਆ।
ਹੂੰ
ਉਹ ਤਾਂ ਮੈਨੂੰ ਲੱਗਦਾ ਵੀ ਕੋਈ ਇਹੋ ਜਿਹਾ ਚਿਹਰਾ ਨਹੀਂ ਹੋਣਾ ਜਿਹਨੇ ਤੇ ਜਿਹਦੇ ਤੇ ਇਹ ਘਟਨਾ ਸੁਣ ਕੇ ਉਦਾਸੀ ਨਹੀਂ ਆਈ।
ਬਾਕੀ ਜਥੇਬੰਦੀਆਂ ਵੀ ਉਹਦੇ ਰੋਸ ਦੇ ਵਿੱਚ ਬਾਰਡਰਾਂ ਤੇ ਪਹੁੰਚ ਜਾਂਦੀਆਂ, ਤਾਂ ਤੁਹਾਨੂੰ ਲੱਗਦਾ ਕਿ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ ਇਹ ਹੁੰਦੀ ਵੀ ਸਰਕਾਰ ਦਾ, ਸਟੇਟ ਦਾ ਇੰਨਾ ਹੌਸਲਾ ਵੱਧਦਾ ਕਿ ਉਹ ਸਿੱਧੀ ਫਾਇਰਿੰਗ ਕਰਦੇ?
ਇੱਕ ਜਗ੍ਹਾ ਤੇ ਧੱਕਾ ਹੋ ਕੇ ਸਾਰਾ ਸਾਰੀ ਦੁਨੀਆ ਉੱਠ ਕੇ ਮੈਦਾਨ 'ਚ ਆ ਗਈ ਹੋਵੇ, ਕਦੇ ਵੀ ਨਹੀਂ ਹੋਇਆ।
ਜਿਹੜੇ ਤਰੀਕੇ ਅਪਣਾਏ ਜਾ ਰਹੇ ਉਹਨਾਂ 'ਚ ਕਿਤੇ ਢਿੱਲ ਹੈ। ਲੋਕਾਂ ਨੂੰ ਇਹ ਸ਼ੰਕਾ ਹੈ ਕਿ ਜਿਹੜੀਆਂ ਵੀ ਜਥੇਬੰਦੀਆਂ ਮੁੰਡੇ ਦੀ ਮੌਤ ਤੋਂ ਬਾਅਦ, ਇਸ ਨੌਜਵਾਨ ਦੇ ਮਰਨ ਤੋਂ ਬਾਅਦ ਜਿਹੜੇ ਵੀ ਐਕਸ਼ਨ ਲੈ ਰਹੀਆਂ, ਉਹ ਓਨੇ ਅਗਰੈਸਿਵ ਨਹੀਂ ਹੈਗੇ ਜਿੰਨੇ ਹੋਣੇ ਚਾਹੀਦੇ ਆ।
ਪੂਰੇ ਹਿੰਦੁਸਤਾਨ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਹੋਏ ਆ।
ਹੂੰ
ਇੱਕ ਖਿੱਤੇ 'ਚ ਇਹ ਘਟਨਾ ਵਾਪਰੀ ਹੈ ਤੇ ਪੂਰਾ ਹਿੰਦੁਸਤਾਨ ਐਕਟਿਵ ਹੋ ਗਿਆ। ਭਾਵੇਂ ਇਹ ਐਕਸ਼ਨ ਛੋਟਾ ਹੈ।
ਅਮਰੀਕਾ ਦੇ ਵਿੱਚ ਇੱਕ ਕਾਲੇ ਨੂੰ ਇੱਕ ਪੁਲਿਸ ਅਫਸਰ ਨੇ ਮਾਰਿਆ ਸੀ ਗੋਡੇ ਦੇ ਥੱਲੇ ਦੇ ਕੇ, ਸਾਰੀ ਦੁਨੀਆ ਐਕਟਿਵ ਹੋ ਗਈ ਸੀ, ਸਾਰੀ ਦੁਨੀਆ ਨੇ ਬਹੁਤ ਜ਼ੋਰਦਾਰ ਰਿਟੈਲੀਏਟ ਕੀਤਾ। ਦੋ ਹਜ਼ਾਰ ਵੀਹ ਚ ਮਾਰਿਆ ਸੀ, ਦੋ ਹਜ਼ਾਰ ਵੀਹ ਚ ਹੱਤਿਆ ਹੁੰਦੀ ਹੈ, ਦੋ ਹਜ਼ਾਰ ਇੱਕੀ ਦੇ ਵਿੱਚ ਉਹਨੂੰ ਸਾਢੇ ਬਾਈ ਸਾਲ ਦੀ ਸਜ਼ਾ ਹੁੰਦੀ ਹੈ। Joginder Singh Ugrahan, ਉਹਨਾਂ ਨੂੰ ਲੱਖਾਂ ਲੋਕ ਸੁਣਦੇ ਆ, Punjab ਦੀ ਸਭ ਤੋਂ ਵੱਡੀ ਇਕਾਈ ਹੈ, Punjab ਦੇ ਸਭ ਤੋਂ ਜ਼ਿਆਦਾ ਕਿਸਾਨ ਉਹਨਾਂ ਨਾਲ ਜੁੜੇ ਹੋਏ ਆ। ਜੇ ਉਹ ਕਹਿੰਦੇ ਆ, ਜੇ ਉਹ ਉਸ ਚੀਜ਼ ਨੂੰ ਪ੍ਰਾਇਓਰਟੀ ਤੇ ਰੱਖਦੇ ਆ ਕਿ ਜੀ ਸਾਡੀਆਂ ਮੰਗਾਂ ਤਾਂ ਜਿਹੜੀਆਂ ਪੂਰੀਆਂ ਕਰਨੀਆਂ ਹੀ ਕਰਨੀਆਂ, ਪਰ ਜਿਹੜੀ ਇਹ ਕਾਰਵਾਈ ਹੋਈ ਹੈ ਇਹਦੇ ਖਿਲਾਫ ਐਕਸ਼ਨ ਤੁਰੰਤ ਹੋਣਾ ਚਾਹੀਦਾ।
ਅਸੀਂ ਜਾਂ ਤਾਂ ਪ੍ਰੈਸ ਨੋਟ ਦੇ ਸਕਦੇ ਹਾਂ ਅਸੀਂ, ਉਦੋਂ ਪਿੱਛੋਂ ਸਾਡੇ ਦੂਜਾ ਸਾਧਨ ਹੈਗਾ ਤੁਸੀਂ, ਅਸੀਂ ਦੂਜੀ ਗੱਲ ਤੁਹਾਡੇ ਵਿੱਚ ਦੀ ਕਹਾਂਗੇ।
ਜੀ ਜੀ ਅਗਲੇ ਮਹੀਨੇ ਕੋਡ ਆਫ ਕੰਡਕਟ ਲੱਗ ਜਾਂਦਾ, ਤੇ ਜੇ ਸਾਰੀਆਂ ਜਥੇਬੰਦੀਆਂ ਕਹਿੰਦੀਆਂ ਵੀ ਅਸੀਂ ਚੌਦਾਂ ਤਰੀਕ ਤੋਂ ਅਸੀਂ ਦਿੱਲੀ ਦੇ ਵਿੱਚ ਅਸੀਂ ਕਰਾਂਗੇ ਮਹਾਪੰਚਾਇਤ, ਪਰ ਜੇ ਬਾਰਾਂ ਨੂੰ, ਦਸ ਨੂੰ, ਤੇਰਾਂ ਨੂੰ ਕੋਡ ਆਫ ਕੰਡਕਟ ਲੱਗ ਜਾਂਦਾ।
ਤੇ ਦੋ ਹਜ਼ਾਰ ਇੱਕੀ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਕੋਡ ਆਫ ਕੰਡਕਟ ਕੀ ਕਹਿੰਦਾ? ਇਹ ਤਾਂ ਲਾਗੂ ਕਰਨੀਆਂ ਨੇ ਸਰਕਾਰ ਦੀਆਂ ਆਲਰੇਡੀ ਮੰਨੀਆਂ ਹੋਈਆਂ ਨੇ। ਉਹ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਮੰਨੀ ਹੋਈ ਆ, ਉਹਦੇ ਤੇ ਤੁਸੀਂ ਕੀ ਪ੍ਰੋਸੈਸ ਹੈ, ਲੋਕਾਂ ਨੂੰ ਭਰੋਸੇ 'ਚ ਪਾ ਲਓ।
Joginder Singh Ugrahan ਦਾ ਵਿਰੋਧ ਇਸ ਕਰਕੇ ਕੀਤਾ ਜਾਂਦਾ, ਇਹ ਕਹਿ ਕੇ ਕੀਤਾ ਜਾਂਦਾ ਕਿ ਉਹ ਕਾਮਰੇਡ ਹੈ।
ਇਹ ਗੁਰੂ ਗੋਬਿੰਦ ਸਿੰਘ ਇਹ ਦੇਖਦੇ ਵੀ ਯਾਰ ਜਿਹੜਾ ਅੰਮ੍ਰਿਤਧਾਰੀ ਖੜਾ ਹੋਇਆ ਬੰਦਾ ਇਹ ਤਾਂ ਦਲਿਤ ਹੈ, ਇਹ ਤਾਂ ਝੀਰ ਹੈ, ਫਿਰ ਤਾਂ ਪੰਜ ਪਿਆਰਿਆਂ ਵਾਸਤੇ ਬੰਦੇ ਨਹੀਂ ਸੀ ਖੜਾ ਖੜਾ ਮਿਲਣਾ ਉਹਨਾਂ ਨੂੰ ਕੋਈ।
ਹੂੰ ਹੂੰ
ਉੱਨੀ ਸੌ ਚੁਰਾਸੀ ਬਿਆਸੀ ਦੇ ਵਿੱਚ ਜਿਹੜਾ ਦਹਾਕਾ ਆਪਣਾ ਇੱਕ ਨੱਬੇ ਤੋਂ ਲੈ ਕੇ ਕਿੰਨੇ ਚਿਰ ਤੱਕ ਇਹ ਅਵਧਾਨ ਆਇਆ, ਕਿਸੇ ਮੁੰਡੇ ਦੀ ਚੰਗੀ ਦਾੜ੍ਹੀ ਰੱਖੀ ਹੋਈ ਹੈ, ਲੰਮੀ ਦਾੜ੍ਹੀ ਰੱਖੀ ਹੋਈ ਹੈ, ਪੱਗ ਬੰਨੀ ਹੋਈ ਹੈ, ਚੱਕਿਆ, ਫੜ ਕੇ ਗੱਡੀ ਸਿੱਟਤਾ ਤੇ ਖਾਲਿਸਤਾਨੀ ਕਰਕੇ ਮਾਰਤਾ।
ਹੂੰ ਹਾਂਜੀ ਹੂੰ
ਮੀਡੀਆ ਤੇ ਉਹਨਾਂ ਦਾ ਕਬਜ਼ਾ ਹੈ।
ਹੂੰ
ਮੀਡੀਆ ਕਹਦੇ ਜੀ ਇਹ ਤਾਂ ਦੇਸ਼ ਵਿਰੋਧੀ ਕਾਰਵਾਈਆਂ ਕਰਦਾ ਸੀ, ਥੋੜ੍ਹਾ ਠੱਪਾ ਲੱਗ ਗਿਆ ਵੀ ਇਹ ਅੱਤਵਾਦੀ ਸੀ ਇਹ, ਇਸ ਕਰਕੇ ਇਹਨੂੰ ਇਹਦੇ ਐਨ ਐਸ ਏ ਲਾ ਕੇ ਇਸ ਕੋਲ ਇੱਕ ਲੱਖ ਦੀ ਜ਼ਮਾਨਤ ਨਹੀਂ ਹੁੰਦੀ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡਾਕ ਤੇ ਅੱਜ ਗੱਲ ਕਰਾਂਗੇ Punjab ਦਾ ਜੋ ਸਭ ਤੋਂ ਵੱਡਾ, ਸਭ ਤੋਂ ਇੰਪੋਰਟੈਂਟ ਮੁੱਦਾ ਕਿਸਾਨੀ ਦਾ ਚੱਲ ਰਿਹਾ। ਸਾਡੇ ਨਾਲ ਨੇ Joginder Singh Ugrahan ਜੀ, ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਉਗਰਾਹਾਂ ਸਾਹਿਬ, ਜਿਹੜਾ ਮਸਲਾ ਚੱਲ ਰਿਹਾ ਕਿਸਾਨੀ ਦਾ ਮਸਲਾ, ਕਿਸਾਨੀ ਦੇ ਮੁੱਦੇ, ਕਿਸਾਨਾਂ ਦੀਆਂ ਮੰਗਾਂ ਕਿੰਨੀਆਂ ਕੁ ਗੰਭੀਰ ਹੈ?
ਦੇਖੋ, ਮੰਗਾਂ ਤਾਂ ਬਹੁਤ ਗੰਭੀਰ ਨੇ। ਜੇ ਬੇਸਿਕਲੀ ਇਹ ਕਿਹਾ ਜਾਵੇ ਵੀ ਕਿਸਾਨੀ ਦੀ ਉਤਪਾਦਨ ਦੀ ਜਿਹੜੀ ਲੁੱਟ ਹੋ ਰਹੀ ਹੈ ਉਹਦੇ ਮਸਲੇ ਨੂੰ ਲੈ ਕੇ ਐਮ ਐਸ ਪੀ ਦੀ ਸੀ ਟੂ ਪਲੱਸ ਫਿਫਟੀ ਸਰਕਾਰੀ ਖਰੀਦ
ਜੀ, ਹੂੰ
ਦੀ ਗਰੰਟੀ ਕਾਨੂੰਨ ਬਣ ਜਾਂਦਾ ਹੈ ਉਹਦੇ ਨਾਲ ਮਤਲਬ ਕਿਸਾਨੀ ਦਾ ਕਾਫੀ ਫਾਇਦਾ ਹੁੰਦਾ ਹੈ।
ਜੀ,
ਤੇ ਪਰ ਇਹ ਮੰਗ ਬਹੁਤ ਵੱਡੀ ਹੈ।
ਹੂੰ
ਜਿਹੋ ਜਿਹੇ ਪੂੰਜੀਵਾਦੀ ਸਿਸਟਮ ਦੇ ਵਿੱਚ ਅਸੀਂ ਰਹਿ ਰਹੇ ਹਾਂ, ਕਾਰਪੋਰੇਟਾਂ ਦਾ ਛਤਰ ਦਾ ਬੋਲਬਾਲਾ ਇੱਥੇ ਉਹਦੇ ਮੁਤਾਬਕ ਇਹੋ ਜਿਹੀ ਮੰਗ ਨੂੰ ਮਨਾਉਣ ਵਾਸਤੇ ਵੱਡੇ ਸੰਘਰਸ਼ ਦੀ ਬਹੁਤ ਲੋੜ ਹੈ।
ਜੀ,
ਗੱਲ ਬਹੁਤ ਜਾਇਜ਼ ਹੈ। ਇਹ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਚੋਂ ਬਾਹਰ ਦੇਸ਼ ਨੂੰ ਕੱਢਣਾ,
ਹੂੰ
ਉਹਦੇ ਨਾਲ ਹੀ ਕਾਰਪੋਰੇਟ ਸੈਕਟਰ ਬਚਦਾ, ਉਹਦੇ ਨਾਲ ਹੀ ਖੇਤੀ ਸੈਕਟਰ ਬਚਦਾ,
ਹੂੰ
ਉਹਦੇ ਨਾਲ ਕਿਰਤ। ਇਹ ਐਮ ਐਸ ਪੀ ਦੀ ਕਾਨੂੰਨ ਦੀ ਮੰਗ ਹੈ ਜਿਹੜੀ, ਇਹਨੂੰ ਗਰੰਟੀ ਦੇ ਸਾਰੀਆਂ ਤੇਈ ਚੌਵੀ ਫਸਲਾਂ ਦੇ ਗਰੰਟੀ ਕਾਨੂੰਨ ਬਣਾਉਣ ਦੀ ਕਾਫੀ ਵੱਡੀ ਮੰਗ ਹੈ, ਮੰਗ ਜਾਇਜ਼ ਹੈ। ਤੇ ਉਹ ਸੰਘਰਸ਼ ਕਰਦੇ ਸਾਥੀਆਂ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਇਹ ਛੋਟੀ ਮੋਟੀ ਤਾਕਤ ਨਾਲ ਸਿਰੇ ਨਹੀਂ ਲੱਗੀ ਲਾ ਸਕਦਾ।
ਇੱਕ ਪਾਸੇ ਸਟੇਟ ਹੈ ਜਿਹੜੀ ਬਹੁਤ ਵੱਡੀ ਤਾਕਤ ਹੈ, ਦੂਜੇ ਪਾਸੇ ਕਿਸਾਨ ਹੈ ਜਿਹੜੇ ਕਹਿੰਦੇ ਕਿ ਅਸੀਂ ਕਿਸਾਨੀ ਦੇ ਨਾਲ ਨਾਲ ਕਾਰਪੋਰੇਸ਼ਨ ਨੂੰ ਵੀ ਬਚਾਉਣਾ ਹੈ, ਅਸੀਂ ਬਾਕੀ ਕਿੱਤਿਆਂ ਨੂੰ ਵੀ ਬਚਾਉਣਾ ਹੈ। ਤੇ ਜਿਹੜਾ ਕੁਝ ਪਿਛਲੇ ਦਿਨਾਂ ਦੇ ਵਿੱਚ ਹੋਇਆ, ਜੋ ਖਨੌਰੀ ਬਾਰਡਰ ਤੇ ਹੋਇਆ, ਸ਼ੰਭੂ ਬਾਰਡਰ ਤੇ ਹੋਇਆ, ਉਹਦੇ ਵਿੱਚ ਬਾਕੀ ਜਥੇਬੰਦੀਆਂ ਨਹੀਂ ਸੀ ਤੇ ਉਹਦੇ ਬਾਰੇ Punjab ਦੇ ਲੋਕ ਗੱਲਬਾਤ ਕਰ ਰਹੇ ਆ, ਇਹੀ ਕਹਿੰਦੇ ਆ ਕਿ ਕੋਈ ਉਹਨਾਂ ਦੇ ਪੱਖ 'ਚ ਹੈ, ਕੋਈ ਵਿਰੋਧ 'ਚ ਹੈ। ਜੋ ਤੇਰਾਂ ਤਰੀਕ ਨੂੰ ਹੋਇਆ, ਤੇਰਾਂ ਤੋਂ ਸ਼ੁਰੂਆਤ ਹੋਈ, ਉੱਥੇ ਗੋਲੀਆਂ ਚੱਲੀਆਂ, ਆਂਸੂ ਗੈਸ ਦੇ ਗੋਲੇ ਡਿੱਗੇ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਉਹਦੇ ਬਾਰੇ ਜੋ ਸਰਕਾਰ ਦਾ ਰਵੱਈਆ ਰਿਹਾ, Punjab ਸਰਕਾਰ ਦਾ, ਹਰਿਆਣਾ ਸਰਕਾਰ ਦਾ, ਕੇਂਦਰ ਸਰਕਾਰ ਦਾ, ਉਹ ਕਿਵੇਂ ਰਿਹਾ?
ਦੇਖੋ, ਉਹ ਜਿਹੜੀ ਘਟਨਾ, ਜ਼ਬਰ ਵਾਲੀ ਘਟਨਾ, ਰਸਤੇ ਰੋਕਣ ਵਾਲੀ ਘਟਨਾ, ਹਰਿਆਣਾ ਸਰਕਾਰ ਦੇ ਕੰਧਾਂ ਕੱਢ ਕੇ ਬੈਰੀਕੇਡ ਲਾਉਣ ਦੀ ਜਿਹੜੀ ਜਿਹੜੀ ਘਟਨਾ ਹੈ, ਉਹਦੀ ਤਾਂ ਮੈਨੂੰ ਲੱਗਦਾ ਵੀ ਕਿਸੇ ਨੇ ਨਿਖੇਧੀ ਤੋਂ ਕਰੇ ਤੋਂ ਬਗੈਰ ਕੋਈ ਰਿਹਾ ਨਹੀਂ ਹੋਣਾ।
ਹੂੰ ਹੂੰ
ਤੇ ਇਸ ਜ਼ਬਰ ਹੁੰਦੇ ਜ਼ਬਰ ਨੂੰ ਕੌਣ ਲੜ ਰਿਹਾ ਹੈ, ਕਾਹਦੇ ਖਾਤਰ ਲੜ ਰਿਹਾ ਹੈ, ਉਹਦਾ ਤਰੀਕਾਕਾਰ ਕੀ ਹੈ, ਇੱਕ ਵੱਖਰਾ ਇਸ਼ੂ ਹੈ।
ਹੂੰ
ਹਰ ਇੱਕ ਨੂੰ ਅਧਿਕਾਰ ਹੈ ਆਪਣੀ ਗੱਲ ਕਹਿਣ ਦਾ, ਉਹਦੇ ਤਰੀਕੇ ਆਪੋ ਆਪਣੇ ਨੇ, ਪਰ ਉਹਨਾਂ ਦੀ ਗੱਲ ਕਹਿਣ ਦੇ ਉੱਤੇ ਰੋਕਾ ਲਾਉਣਾ, ਉਹਨਾਂ ਦੀ ਗੱਲ ਦੱਸਣ ਤੇ ਰੋਕਾ ਲਾਉਣਾ
ਜੀ,
ਇਹਦੀ ਤਾਂ ਮੈਨੂੰ ਲੱਗਦਾ ਸਭ ਨੇ ਨਿਖੇਧੀ ਕੀਤੀ ਹੈ। ਜਿਹੜੇ ਉੱਥੇ ਗੋਲੇ, ਅੱਥਰੂ ਗੈਸ ਦੇ ਗੋਲੇ ਛੱਡੇ ਨੇ, ਮੁੰਡੇ ਜ਼ਖਮੀ ਹੋਏ ਨੇ, ਲੱਤਾਂ ਟੁੱਟੀਆਂ ਨੇ, ਅੱਖਾਂ ਗਈਆਂ ਨੇ, ਇੱਕ ਨੌਜਵਾਨ ਸ਼ਹੀਦ ਵੀ ਹੋ ਗਿਆ।
ਹੂੰ
ਉਹ ਤਾਂ ਮੈਨੂੰ ਲੱਗਦਾ ਵੀ ਕੋਈ ਇਹੋ ਜਿਹਾ ਚਿਹਰਾ ਨਹੀਂ ਹੋਣਾ ਜਿਹਨੇ ਇਹਦੇ ਤੇ ਜਿਹਦੇ ਤੇ ਇਹ ਘਟਨਾ ਸੁਣ ਕੇ ਉਦਾਸੀ ਨਹੀਂ ਆਈ।
ਹੂੰ
ਤੇ ਇਹਦੀ ਤਾਂ ਸਾਰਿਆਂ ਨੇ ਨਿੰਦਿਆ ਕੀਤੀ ਹੈ।
ਅੱਛਾ, ਜਦੋਂ ਇਹ ਗੱਲ ਹੋਈ ਸੀ ਤੇਰਾਂ ਤਰੀਕ ਨੂੰ, ਜਦੋਂ ਪਹਿਲੀ ਵਾਰ ਇਹ ਹੋਇਆ, ਤਾਂ ਜੇ ਉਸੇ ਦਿਨ, ਉਸ ਤੋਂ ਅਗਲੇ ਦਿਨ ਜਾਂ ਉਹ ਤੋਂ ਦੋ ਦਿਨ ਦੇ ਬਾਅਦ ਬਾਕੀ ਜਥੇਬੰਦੀਆਂ ਵੀ ਉਹਦੇ ਰੋਸ ਦੇ ਵਿੱਚ ਬਾਰਡਰਾਂ ਤੇ ਪਹੁੰਚ ਜਾਂਦੀਆਂ, ਤਾਂ ਤੁਹਾਨੂੰ ਲੱਗਦਾ ਕਿ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ ਇਹ ਹੁੰਦੀ ਵੀ ਸਰਕਾਰ ਦਾ, ਸਟੇਟ ਦਾ ਇੰਨਾ ਹੌਸਲਾ ਵੱਧਦਾ ਕਿ ਉਹ ਸਿੱਧੀ ਫਾਇਰਿੰਗ ਕਰਦੇ, ਜੇ ਸਾਰੀਆਂ ਜਥੇਬੰਦੀਆਂ ਇੱਕ ਇੱਕ ਹੁੰਦੀਆਂ?
ਦੇਖੋ, ਇਸ ਤਰ੍ਹਾਂ ਦਾ ਮੈਨੂੰ ਲੱਗਦਾ ਇਤਿਹਾਸ 'ਚ ਕਦੇ ਵੀ ਨਹੀਂ ਹੋਇਆ ਕਿ ਇੱਕ ਜਗ੍ਹਾ ਤੇ ਧੱਕਾ ਹੋ ਕੇ ਸਾਰਾ ਸਾਰੀ ਦੁਨੀਆ ਉੱਠ ਕੇ ਮੈਦਾਨ 'ਚ ਆ ਗਈ ਹੋਵੇ, ਕਦੇ ਵੀ ਨਹੀਂ ਹੋਇਆ। ਅੰਗਰੇਜ਼ਾਂ ਵੇਲੇ ਵੀ ਨਹੀਂ ਹੋਇਆ, ਮੁਸਲਮਾਨ ਦਾ ਰਾਜ ਰਿਹਾ ਉਦੋਂ ਨਹੀਂ, ਰਾਜਿਆਂ ਦੇ ਰਾਜ 'ਚ ਵੀ ਨਹੀਂ ਹੋਇਆ। ਹਿੱਸੇ ਕੁਝ ਲੜਦੇ ਹੁੰਦੇ ਨੇ,
ਹੂੰ
ਉਹਦੇ ਵਿੱਚ ਵੀ ਕੁਝ ਹਿੱਸੇ ਆਪਣੇ ਤੌਰ ਤੇ ਲੜਦੇ ਹੁੰਦੇ ਨੇ, ਉਹਨਾਂ ਦੀਆਂ ਵੀ ਟੁਕੜੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਵੰਡਾਂ ਪਈਆਂ ਹੁੰਦੀਆਂ ਨੇ, ਉਹਨਾਂ ਦੇ ਆਪਦੇ ਤਰੀਕੇ ਨੇ। ਇਸ ਤਾਂ Punjab ਦੇ ਵਿੱਚ ਵੀ ਤੇ ਹਿੰਦੁਸਤਾਨ ਦੇ ਵਿੱਚ ਵੀ ਇਸ ਤਰ੍ਹਾਂ ਨੇ। ਕਿਸਾਨੀ ਦੇ ਬਹੁਤ ਸਾਰੀਆਂ ਜਥੇਬੰਦੀਆਂ ਨੇ, ਉਹ ਆਪਦੇ ਆਪਦੇ ਤਰੀਕਿਆਂ ਨਾਲ ਬਹੁਤ ਸਾਰੇ ਫੋਰਮ ਬਣੇ ਹੋਏ ਨੇ। ਇੱਕ ਫੋਰਮ ਦੀ ਕਾਲ ਸੀ, ਦੋ ਫੋਰਮਾਂ ਦੀ ਸਾਂਝੀ ਕਾਲ ਸੀ।
ਜੀ।
ਉਹਨਾਂ ਮੰਗਾਂ ਤੇ ਜਿਹੜੀਆਂ ਦਿੱਲੀ ਮੋਰਚੇ ਦੇ ਵਿੱਚ ਰਹਿ ਗਈਆਂ ਸੀ ਪੱਕੀਆਂ, ਉਹਨਾਂ ਦੀ ਕਾਲ ਦੇ ਉੱਤੇ ਉਹਨਾਂ ਦਾ ਜਾਣਾ ਤੇ ਉਹਨਾਂ ਤੇ ਜ਼ਬਰ ਹੋਣਾ।
ਹੂੰ ਹੂੰ
ਜਦੋਂ ਉਹਨਾਂ ਤੇ ਜ਼ਬਰ ਹੋਇਆ ਤੇ ਜਿਹੜੀਆਂ ਜਥੇਬੰਦੀਆਂ ਦੀ ਕਾਲ ਨਹੀਂ ਸੀ, ਉਹਨਾਂ ਜਥੇਬੰਦੀਆਂ ਨੇ ਉਸ ਜ਼ਬਰ ਦੇ ਖਿਲਾਫ ਕੋਆਰਡੀਨੇਟ ਐਕਸ਼ਨ ਕੀਤੇ ਨੇ।
ਹੂੰ ਹੂੰ
ਸਾਰੇ ਰੇਲਾਂ ਰੋਕੀਆਂ ਨੇ, ਟੋਲ ਪਲਾਜ਼ੇ ਫ੍ਰੀ ਕੀਤੇ ਨੇ, ਬੀਜੇਪੀ ਦੇ ਘਰਾਂ ਦੇ ਮੂਹਰੇ ਧਰਨੇ ਮਾਰੇ ਨੇ।
ਜੀ।
ਯਾਨੀ ਇਹ ਹੈ ਨਹੀਂ ਵੀ ਕੋਈ ਉਹ ਜਥੇਬੰਦੀਆਂ ਚੁੱਪ ਕਰਕੇ ਦੇਖਦੀਆਂ ਰਹੀਆਂ। ਇਹ ਜ਼ਰੂਰੀ ਨਹੀਂ ਹੁੰਦਾ ਤੇ ਕਦੇ ਵੀ ਸੰਭਵ ਨਹੀਂ ਹੁੰਦਾ ਇਹ ਕਿ ਉਹ ਸਾਰੀਆਂ ਜਥੇਬੰਦੀਆਂ ਜਿੱਥੇ ਜੁਰਮ ਹੋਇਆ ਉੱਥੇ ਜਥੇਬੰਦੀਆਂ ਜਾਣ ਤੇ ਉਹ ਕਹਿਣ ਵੀ ਸਾਡਾ ਹੁਣ ਤੁਸੀਂ ਘੋਲ ਪਾਉਣ ਆ ਗਏ, ਜਾਂ ਉਹਨਾਂ, ਕਿਉਂਕਿ ਵਖਰੇਵੇਂ ਹੈਗੇ ਆ ਜਥੇਬੰਦੀਆਂ 'ਚ।
ਆਪੋ ਆਪਣੇ ਤਰੀਕੇ ਨਾਲ ਹੂੰ
ਤੇ ਉੱਥੇ ਬਹੁਤ ਸਾਰੇ ਸਵਾਲ ਖੜੇ ਹੋ ਜਾਂਦੇ ਨੇ। ਉਹ ਇਕੱਠੇ ਹੋ ਕੇ ਲੜਨ ਨਾਲ ਦਾ ਫਾਇਦਾ ਜਿੱਥੇ ਹੋਣਾ, ਉੱਥੇ ਨੁਕਸਾਨ ਹੋਣ ਦੀ ਗੁੰਜਾਇਸ਼ਾਂ ਪਈਆਂ ਹੁੰਦੀਆਂ ਨੇ। ਇਸ ਕਰਕੇ ਉਹ ਨੂੰ ਕਿਵੇਂ ਫਿਰ ਉਹਦੀ ਹੈਲਪ ਕੀਤੀ ਜਾਵੇ, ਕਿਵੇਂ ਸੰਤੁਲਨ ਬਣਾਇਆ ਜਾਵੇ, ਇੱਕ ਦੂਜੇ ਨਾਲ ਲਿੰਕ ਬਣਾਇਆ ਜਾਵੇ, ਉਹਦਾ ਤਰੀਕਾ ਸਭ ਤੋਂ ਵੱਧ ਸੌਖਾ ਇਹ ਹੈ ਵੀ ਤੁਸੀਂ ਆਪਣੇ ਤਰੀਕੇ ਨਾਲ ਉਹਦੇ ਰੋਸ ਪ੍ਰੋਟੈਸਟ ਕਿਹੋ ਜਿਹੇ ਕਰ ਸਕਦੇ।
ਹੂੰ ਹੂੰ
ਉਹ Punjab ਦੇ ਵਿੱਚ ਹੋਏ ਨੇ।
ਇੱਕ ਹੋਰ ਗੱਲ ਹੈ, ਇਹਦੇ ਬਾਅਦ ਜਿਹੜੇ ਸਵਾਲ ਹੋਰ ਚੱਕੇ ਗਏ ਆ ਲੋਕਾਂ ਕੋਲੋਂ ਕਿ ਜਿਹੜੇ ਤਰੀਕੇ ਅਪਣਾਏ ਜਾ ਰਹੇ ਆ ਉਹਨਾਂ 'ਚ ਕਿਤੇ ਢਿੱਲ ਹੈ। ਲੋਕਾਂ ਨੂੰ ਇਹ ਸ਼ੰਕਾ ਹੈ ਕਿ ਜਿਹੜੀਆਂ ਵੀ ਜਥੇਬੰਦੀਆਂ ਮੁੰਡੇ ਦੀ ਮੌਤ ਤੋਂ ਬਾਅਦ, ਇਸ ਨੌਜਵਾਨ ਦੇ ਮਰਨ ਤੋਂ ਬਾਅਦ ਜਿਹੜੇ ਵੀ ਐਕਸ਼ਨ ਲੈ ਰਹੀਆਂ, ਉਹ ਓਨੇ ਅਗਰੈਸਿਵ ਨਹੀਂ ਹੈਗੇ ਜਿੰਨੇ ਹੋਣੇ ਚਾਹੀਦੇ ਆ।
ਅਗਰੈਸਿਵ ਕੀ ਹੁੰਦਾ ਹੈ ਸਾਨੂੰ ਨਹੀਂ ਪਤਾ, ਇਹ ਤਾਂ ਐ ਨਹੀਂ ਹੁੰਦਾ। ਐਕਸ਼ਨ ਕਰਨ ਵਾਲੀਆਂ ਜਥੇਬੰਦੀਆਂ ਜੇ ਕੇਂਦਰ ਦੀ ਪਾਲਿਸੀ ਦੇ ਮੁਤਾਬਕ ਉਹਨਾਂ ਤੇ ਅਟੈਕ ਹੋਇਆ
ਹੂੰ
ਤਾਂ ਮੈਨੂੰ ਨਹੀਂ ਲੱਗਦਾ ਵੀ ਰੇਲਾਂ ਰੋਕਣ ਦਾ ਐਕਸ਼ਨ ਕੋਈ ਛੋਟਾ ਐਕਸ਼ਨ ਹੈ। ਬੀਜੇਪੀ ਆਗੂਆਂ ਦੇ ਧਰਨੇ, ਘਰਾਂ ਘਰਾਂ ਦੇ ਮੂਹਰੇ ਧਰਨੇ ਮਾਰਨਾ ਕੋਈ ਛੋਟਾ ਐਕਸ਼ਨ ਹੈ।
ਹੂੰ
ਕਾਰਪੋਰੇਟ ਦੀਆਂ ਦੁਕਾਨਾਂ ਨੇ ਇਹ ਟੋਲ ਪਲਾਜ਼ੇ ਇਹਨਾਂ ਨੂੰ ਫ੍ਰੀ ਕਰ ਦੇਣਾ ਕੋਈ ਛੋਟਾ ਐਕਸ਼ਨ ਹੈ।
ਜੀ, ਹੂੰ
ਕਿਸੇ ਐਕਸ਼ਨ ਨੂੰ ਐਂ ਕਹਿ ਦੇਣਾ ਵੀ ਬਹੁਤ ਛੋਟਾ। ਹੁਣ ਦੇਖੋ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਹੋਏ ਆ।
ਹੂੰ
ਇੱਕ ਖਿੱਤੇ 'ਚ ਇਹ ਘਟਨਾ ਵਾਪਰੀ ਹੈ ਤੇ ਪੂਰਾ ਹਿੰਦੁਸਤਾਨ ਐਕਟਿਵ ਹੋ ਗਿਆ। ਭਾਵੇਂ ਇਹ ਐਕਸ਼ਨ ਛੋਟਾ ਹੈ, ਪਰ ਐਕਸ਼ਨ ਤਾਂ ਉਹੀ ਦੇਣ ਦਾ ਫਾਇਦਾ ਨਾ ਜਿਹੜਾ ਸਾਰੀਆਂ ਸਟੇਟਾਂ 'ਚ ਇੰਪਲੀਮੈਂਟ ਹੋ ਸਕਦਾ ਹੋਵੇ।
ਹੂੰ
ਇਹ ਇਹਨੂੰ ਛੋਟਾ ਹੈ ਜਾਂ ਵੱਡਾ ਹੈ, ਇਹਦਾ ਹੁਣ ਕਹਿਣ ਵਾਲੇ ਦਾ ਸਵਾਲ ਦਾ ਕਿਸੇ ਦੇਖਣ ਦਾ ਨਜ਼ਰੀਆ ਹੈ।
ਹੂੰ ਪਰ
ਅਸੀਂ ਤਾਂ ਇਹ ਸਮਝਦੇ ਹਾਂ ਵੀ ਸਫੀਸ਼ੀਐਂਟ ਹੈ।
ਲੋਕਾਂ ਦੀ ਲੋਕਾਂ ਦਾ ਜਿਹੜਾ ਸਵਾਲ ਹੈ ਨਾ, ਉਹ ਹੈ ਤਰੀਕਾਂ ਤੇ, ਜਿਹੜੀਆਂ ਤਰੀਕਾਂ ਤੁਸੀਂ ਚੁਣ ਰਹੇ ਹੋ, ਕਿਉਂਕਿ ਹੁਣ ਅਗਲੇ ਮਹੀਨੇ ਕੋਡ ਆਫ ਕੰਡਕਟ ਲੱਗ ਜਾਂਦਾ, ਤੇ ਜੇ ਸਾਰੀਆਂ ਜਥੇਬੰਦੀਆਂ ਕਹਿੰਦੀਆਂ ਵੀ ਅਸੀਂ ਚੌਦਾਂ ਤਰੀਕ ਤੋਂ ਅਸੀਂ ਦਿੱਲੀ ਦੇ ਵਿੱਚ ਅਸੀਂ ਕਰਾਂਗੇ ਮਹਾਪੰਚਾਇਤ, ਪਰ ਜੇ ਬਾਰਾਂ ਨੂੰ, ਦਸ ਨੂੰ, ਤੇਰਾਂ ਨੂੰ ਕੋਡ ਆਫ ਕੰਡਕਟ ਲੱਗ ਜਾਂਦਾ, ਫਿਰ ਉਸ ਤੋਂ ਬਾਅਦ Kisaan ਕੀ ਕਰ ਸਕਦੇ ਆ ਤੇ ਸਰਕਾਰ ਕੀ ਕਰ ਸਕਦੀ ਆ?
ਹੂੰ
ਸਰਕਾਰ ਨੇ ਹੱਥ ਖੜੇ ਕਰ ਦੇਣੇ ਆ ਕਿ ਜੀ ਹੁਣ ਸਾਡੇ ਵੱਸ 'ਚ ਕੁਝ ਨਹੀਂ ਹੈ, ਹੁਣ ਅਸੀਂ ਕੁਝ ਕਰ ਨਹੀਂ ਸਕਦੇ।
ਹੂੰ ਹੂੰ ਹੁਣ
ਤੇ ਉਸ ਤੋਂ ਬਾਅਦ ਇਹ ਸਾਰੇ ਕਾਸੇ ਨੂੰ ਪੋਲੀਟੀਕਲ ਐਂਗਲ ਨਾਲ ਹੀ ਦੇਖਿਆ ਜਾਣਾ, ਹੋਰ ਕੁਝ ਨਹੀਂ ਦੇਖਿਆ ਜਾਣਾ।
ਅਜੇ ਤੱਕ ਕੋਡ ਆਫ ਕੰਡਕਟ ਲੱਗਿਆ ਨਹੀਂ, ਹੁਣ ਸਰਕਾਰ ਨੇ ਕਿਹੜਾ ਝੋਲੀਆਂ ਭਰਤੀਆਂ?
ਨਹੀਂ ਲੱਗਿਆ। ਪਰ ਜੇ ਹੁਣ ਐਕਸ਼ਨ ਹੋਊਗਾ, ਜੇ ਉਸ ਤੋਂ ਪਹਿਲਾਂ ਜੇ ਜਥੇਬੰਦੀਆਂ ਕਾਰਵਾਈ ਕਰਨਗੀਆਂ, ਜੇ ਉਸ ਤੋਂ ਪਹਿਲਾਂ ਆਪਦੇ ਕੰਮ ਉਲੀਕਣਗੀਆਂ, ਆਪਦੇ ਜੋ ਵੀ ਐਕਸ਼ਨ ਲੈਣਾ ਉਹਨਾਂ ਨੇ, ਤੇ ਉਸ ਤੋਂ ਪਹਿਲਾਂ ਹੋ ਸਕਦਾ।
ਪਹਿਲੀ ਗੱਲ ਤਾਂ ਇਹ ਤੁਹਾਨੂੰ ਸਮਝ ਲੈਣੀ ਚਾਹੀਦੀ ਹੈ, ਜਿਹੜੀਆਂ ਇਹ ਮੰਗਾਂ ਨੇ ਦੋ ਹਜ਼ਾਰ ਵੀਹ ਦੇ ਮੰਨੀਆਂ ਹੋਈਆਂ ਨੇ, ਦੋ ਹਜ਼ਾਰ ਵੀਹ ਚ, ਇੱਕੀ ਚ
ਜੀ,
ਤੇ ਦੋ ਹਜ਼ਾਰ ਇੱਕੀ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਕੋਡ ਆਫ ਕੰਡਕਟ ਕੀ ਕਹਿੰਦਾ? ਇਹ ਤਾਂ ਲਾਗੂ ਕਰਨੀਆਂ ਨੇ ਸਰਕਾਰ ਦੀਆਂ, ਆਲਰੇਡੀ ਮੰਨੀਆਂ ਹੋਈਆਂ ਨੇ। ਉਹ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਮੰਨੀ ਹੋਈ ਆ, ਉਹਦੇ ਤੇ ਤੁਸੀਂ ਕੀ ਪ੍ਰੋਸੈਸ ਹੈ, ਲੋਕਾਂ ਨੂੰ ਭਰੋਸੇ ਕਰੋ। ਤੁਸੀਂ ਇਹ ਇਹ ਗੱਲ ਨੂੰ ਕਰੋ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਗੱਲ ਕਰਨ ਦੀ ਗੱਲ ਕਰੋ। ਕਰਜ਼ੇ ਕਾਨੂੰਨ ਤੇ ਕਿਹਾ ਤੁਸੀਂ ਆ ਵੀ ਕਰਜ਼ਾ ਖਤਮ ਕਰਾਂਗੇ, ਉਹਦਾ ਤੁਸੀਂ ਕੀ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਕੀ ਪਾਉਂਦੇ ਹੋਗਾ, ਕੀ ਤਰੀਕਾ ਹੈ? ਇਹਨਾਂ ਗੱਲਾਂ ਦੇ ਵਿੱਚ ਇਹਦਾ ਕੋਡ ਆਫ ਕੰਡਕਟ ਕੁਝ ਕਹਿੰਦਾ ਨਹੀਂ। ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਕਿਹੜਾ ਧਰਨੇ ਨਹੀਂ ਲੱਗਦੇ? ਜੇ ਫਰਜ਼ ਕਰ ਲਓ ਕੱਲ੍ਹ ਨੂੰ ਵੀ ਕੋਡ ਆਫ ਕੰਡਕਟ ਲੱਗ ਜੇ, ਮੋਰਚੇ ਤਾਂ ਧਰਨੇ ਤਾਂ ਫਿਰ ਵੀ ਚੱਲਣਗੇ ਵੀ ਤੁਸੀਂ ਦੱਸੋ ਵੀ ਅਸੀਂ ਨੇ ਕਿਹੜਾ ਚੋਣਾਂ ਲੜਨੀਆਂ ਨੇ, ਅਸੀਂ ਤਾਂ ਫਿਰ ਜਾ ਕੇ ਘੇਰਾਂਗੇ ਇਹਨਾਂ ਨੂੰ, ਫਿਰ ਧਰਨੇ ਮਾਰਾਂਗੇ ਵੀ ਪੁੱਛੋ ਦੱਸੋ ਤੁਸੀਂ ਕੀ ਕਰਦੇ ਹੋ, ਗਾਂਹ ਕੀ ਕਰੋਗੇ ਭਾਈ, ਕੀ ਤੁਸੀਂ ਕੀਤਾ।
ਹੂੰ ਹਾਂਜੀ ਹੂੰ ਹੂੰ
ਇਹ ਕੋਡ ਆਫ ਕੰਡਕਟ ਦਾ ਤਾਂ ਇੱਕ ਬਹਾਨਾ ਹੈ। ਜੇ ਸਰਕਾਰ ਨੇ ਕਰਨਾ ਹੋਵੇ, ਕੰਪਨਸੇਸ਼ਨ ਹੈ ਜਿਹੜੀਆਂ ਖੜੀਆਂ ਨੇ ਕੰਪਨਸੇਸ਼ਨ ਪਹਿਲਾਂ ਦੀਆਂ, ਉਹਨਾਂ ਨੂੰ ਦੇਣ ਦਾ ਕੀ ਦਿੱਕਤ ਹੈ ਸਰਕਾਰ ਨੂੰ ਵੀ? ਇਹਦੇ ਕਰਕੇ ਕੋਡ ਆਫ ਕੰਡਕਟ ਦਾ ਕੁਛ ਦਾ ਇਹ ਵੀ ਇਹ ਲੜਾਈ। ਹਾਂ, ਤੁਹਾਡੀ ਗੱਲ ਇਹ ਠੀਕ ਵਾਜਬ ਹੈ ਕਿ ਦੋ ਹਜ਼ਾਰ ਤੇਈ ਦੇ ਤੇਈ ਦੇ ਵਿੱਚ ਸੀਗਾ ਅੰਦੋਲਨ ਦਾ ਬਹੁਤ ਵਧੀਆ ਮੌਕਾ ਲੜਨ ਦਾ, ਉਦੋਂ ਉਦੋਂ ਕੀਤੇ ਨੇ ਅੰਦੋਲਨ, ਕਿਉਂਕਿ ਹਰੇਕ ਇੱਥੇ ਹਰ ਸਟੇਟ ਦੇ ਵੀ ਆਪਣੀ ਸਮੱਸਿਆਵਾਂ ਹੈਗੀਆਂ ਨੇ, ਆਲ ਇੰਡੀਆ ਸਮੱਸਿਆ ਵੀ ਹੈਗੀਆਂ ਨੇ, ਜਥੇਬੰਦੀਆਂ ਦੇ ਆਪਦੇ ਆਪਦੇ ਪ੍ਰੋਗਰਾਮ ਦੇ ਤੇ ਸੰਯੁਕਤ ਮੋਰਚੇ ਦੇ ਇਕੱਠੇ ਪ੍ਰੋਗਰਾਮ, ਡੇਟਾਂ ਵੀ ਉਹਨਾਂ ਦੀਆਂ ਕਈ ਵਾਰ ਮੈਚ ਨਹੀਂ ਹੁੰਦੀਆਂ ਵੀ ਕਿਹੜੀ ਤੇ ਡੇਟ ਆਵੇ।
ਜੀ ਹੂੰ ਹੂੰ ਹੂੰ
ਐਂ ਲਗਭਗ ਦੋ ਦਰਜਨ ਪ੍ਰੋਗਰਾਮ ਅਸੀਂ ਦੋ ਸਾਲਾਂ 'ਚ ਕਰਦੇ, ਤੇ ਆਲ ਇੰਡੀਆ ਪੱਧਰ ਤੇ ਦੋ ਦਰਜਨ ਪ੍ਰੋਗਰਾਮ ਦੋ ਸਾਲਾਂ ਦੇ ਵਿੱਚ ਹੋ ਜਾਣ, ਕੋਈ ਛੋਟੇ ਨਹੀਂ।
ਹੂੰ
ਨਾ ਮਤਲਬ ਜਿੱਦਾਂ ਦੇ ਆਪਣਾ ਅੰਦੋਲਨ ਤੋਂ ਆਇਆ ਉਦੋਂ ਬਾਅਦ ਆਉਣ ਤੋਂ ਬਾਅਦ ਦੋ ਦਰਜਨ ਪ੍ਰੋਗਰਾਮ।
ਜੀ
ਭਾਰਤ ਬੰਦ ਦੀ ਕਾਲ ਹੈ, ਤੁਸੀਂ ਦੇਖੋ ਸਾਰੇ ਭਾਰਤ ਦੇ ਵਿੱਚ ਪੱਤਾ ਨਹੀਂ ਹਿੱਲਿਆ, ਤੇ Punjab ਦੇ ਵਿੱਚ ਤਾਂ ਤੁਸੀਂ ਦੇਖੀਏ ਵੀ ਕਿੰਨਾ ਸਫਲ ਸਫਲ ਬੰਦ ਹੋਇਆ।
ਹੂੰ ਜੀ।
ਇਸ ਕਰਕੇ ਐਂ ਤਾਂ ਐਕਸ਼ਨ ਹੁੰਦੇ ਨੇ ਕਿ ਕੋਡ ਆਫ ਕੰਡਕਟ ਲੱਗਦੀ ਰਹਿੰਦੇ ਚੋਣਾਂ, ਫਿਰ ਸਰਕਾਰ ਨਵੀਂ ਚੁਣ ਕੇ ਦੂਜੀ ਆਜੂ, ਫਿਰ ਕਿਹੜਾ ਅੰਦੋਲਨ ਖਤਮ ਹੋ ਜਾਣਗੇ।
ਇੱਕ ਹੋਰ ਸਵਾਲ ਹੈ ਕਿ ਇਹ ਤਾਂ ਚਲੋ ਹੋਈ ਕਿਸਾਨਾਂ ਦੀਆਂ ਮੰਗਾਂ ਦੀ ਗੱਲ, ਇੱਕ ਗੱਲ ਹੈ ਜਿਹੜੀ ਗੋਲੀ ਮਾਰ ਕੇ ਇੱਕ ਨੌਜਵਾਨ ਦੀ ਹੱਤਿਆ ਕੀਤੀ ਗਈ ਹੈ, ਪ੍ਰੋਟੈਸਟਰ ਦੀ ਹੱਤਿਆ ਕੀਤੀ ਗਈ ਹੈ। ਇਹੋ ਜਿਹਾ ਕਦੇ ਨਹੀਂ ਹੋਇਆ ਕਿ ਜੇ ਇੰਨੀ ਵੱਡੀ ਵਾਰਦਾਤ ਹੋਵੇ ਤੇ ਪੂਰੀ ਦੁਨੀਆ ਚੁੱਪ ਹੋਵੇ। ਅਮਰੀਕਾ ਦੇ ਵਿੱਚ ਇੱਕ ਕਾਲੇ ਨੂੰ ਇੱਕ ਪੁਲਿਸ ਅਫਸਰ ਨੇ ਮਾਰਿਆ ਸੀ ਗੋਡੇ ਦੇ ਥੱਲੇ ਦੇ ਕੇ, ਸਾਰੀ ਦੁਨੀਆ ਐਕਟਿਵ ਹੋ ਗਈ ਸੀ, ਸਾਰੀ ਦੁਨੀਆ ਨੇ ਬਹੁਤ ਜ਼ੋਰਦਾਰ ਰਿਟੈਲੀਏਟ ਕੀਤਾ। ਦੋ ਹਜ਼ਾਰ ਵੀਹ ਚ ਮਾਰਿਆ ਸੀ, ਦੋ ਹਜ਼ਾਰ ਵੀਹ ਚ ਹੱਤਿਆ ਹੁੰਦੀ ਹੈ, ਦੋ ਹਜ਼ਾਰ ਇੱਕੀ ਦੇ ਵਿੱਚ ਉਹਨੂੰ ਸਾਢੇ ਬਾਈ ਸਾਲ ਦੀ ਸਜ਼ਾ ਹੁੰਦੀ ਹੈ। ਇੱਥੇ ਕੀ ਹੁੰਦਾ ਕਿ ਇੱਕ ਮੁੰਡੇ ਦੀ ਮੌਤ ਹੁੰਦੀ ਹੈ, ਇੱਕ ਨੌਜਵਾਨ ਦੀ, ਤੇ ਉਸ ਤੋਂ ਬਾਅਦ ਜਿਹੜੇ ਵੀ ਪੂਰਾ ਜਿਹੜਾ ਵਿਸ਼ਵ ਪੱਧਰ ਤੇ ਜਿਹੜੀ ਗੱਲ ਹੋਣੀ ਹੁੰਦੀ ਹੈ, ਉਹ ਵਿਸ਼ਵ ਪੱਧਰ ਤੇ ਜਾਣ ਦੀ ਬਜਾਏ ਉਹ ਉੱਥੇ ਹੀ ਦੱਬ ਦਿੱਤੀ ਜਾਂਦੀ ਆ, ਉਹਨੂੰ ਉਸ ਤਰੀਕੇ ਨਾਲ ਨਹੀਂ ਉਛਾਲਿਆ ਜਾਂਦਾ, ਉਸ ਤਰੀਕੇ ਨਾਲ ਲੋਕਾਂ ਤੱਕ ਨਹੀਂ ਲਿਜਾਇਆ ਜਾਂਦਾ। ਇਹ ਤੁਹਾਨੂੰ ਲੱਗਦਾ ਇਹ ਹੋਇਆ?
ਇਹ ਕਿਹਨੇ ਲਿਜਾਣਾ ਹੁੰਦਾ ਜੀ?
ਲੋਕਾਂ ਨੇ ਲੈ ਕੇ ਜਾਣਾ, ਲੋਕਾਂ ਦੇ ਆਗੂ ਆ ਜਿਹੜੇ, ਉਹਨਾਂ ਨੇ ਲੈ ਕੇ ਜਾਣਾ।
ਇਹ ਮੀਡੀਆ ਨੇ ਲੈ ਕੇ ਜਾਣਾ ਹੁੰਦਾ ਜੀ, ਮੀਡੀਆ ਦਾ ਕੰਮ ਹੁੰਦਾ ਮੀਡੀਆ ਲੈ ਕੇ ਜਾਵੇ। ਮੀਡੀਆ ਤਾਂ ਹੁਣ ਮੀਡੀਆ ਮੀਡੀਆ ਵਿਕਦਾ, ਮੀਡੀਆ ਉਹਨਾਂ ਦੇ ਪੱਖ ਦੀਆਂ ਗੱਲਾਂ ਕਰਦਾ, ਮੀਡੀਆ ਨੂੰ ਹੋਰ ਰੋਟ ਇਹ ਇਹ ਟੈਰਰਿਸਟ ਨੇ, ਇਹ ਫਲਾਣਾ ਨੇ, ਧਮਕਾਣਾ ਨੇ।
ਹੂੰ
ਜਦੋਂ ਮੀਡੀਆ ਦੇ ਉੱਤੇ ਸਰਕਾਰਾਂ ਦੇ ਕਬਜ਼ੇ ਹੁੰਦੇ ਆ ਜੀ, ਉਹ ਗੱਲ ਬਾਹਰ ਜੇ ਲੋਕਾਂ ਤੱਕ ਗੱਲ ਜਾਂ ਤੁਹਾਡੇ, ਅਸੀਂ ਤਾਂ ਜਿਹੜੀ ਗੱਲ ਕਰਨੀ ਹੈ ਅਸੀਂ ਤਾਂ ਤੁਹਾਡੇ ਜਰੀਏ ਗੱਲ ਬਾਹਰ ਲੈ ਕੇ ਜਾ ਸਕਦੇ ਹਾਂ, ਹੋਰ ਤਾਂ ਸਾਡਾ ਕੋਈ ਸਾਧਨ ਨਹੀਂ।
ਜੀ ਹੂੰ
ਉਹਨਾਂ ਦੇ ਹੁਣ ਸਰਕਾਰਾਂ ਦੇ ਕਬਜ਼ੇ ਆ। ਹੁਣ ਸਰਕਾਰਾਂ ਇਸ ਕਿਸਮ ਦੀਆਂ ਨੇ ਜਿੰਨੇ ਲੋਕਤੰਤਰ ਦੇ ਹੁੰਦੇ, ਜਮਹੂਰੀਅਤ ਹੁੰਦੇ ਹੁੰਦੇ ਉਹਨਾਂ ਦੇ ਲੋਕਾਂ ਦੇ ਅਧਿਕਾਰਾਂ ਤੇ ਡਾਕੇ ਮਾਰ ਕੇ ਉਹਨਾਂ ਗੱਲਾਂ ਨੂੰ ਨੱਪ ਦਿੰਦੀਆਂ ਨੇ, ਨੱਪ ਕੇ ਰਹਿ ਜਾਂਦੇ ਨੇ, ਕਿਉਂਕਿ ਗਰੀਬਾਂ ਦੀ ਕੌਣ ਸੁਣਦਾ, ਛੋਟੇ ਲੋਕਾਂ ਦੀ ਗੱਲ ਨੂੰ ਕੌਣ ਹਾਈਲਾਈਟ ਕਰਦਾ ਜੀ।
ਹੂੰ ਪਰ ਜੇ ਲੋਕਾਂ ਦੇ ਲੀਡਰ ਜਿਵੇਂ Joginder Singh Ugrahan, ਉਹਨਾਂ ਨੂੰ ਲੱਖਾਂ ਲੋਕ ਸੁਣਦੇ ਆ, Punjab ਦੀ ਸਭ ਤੋਂ ਵੱਡੀ ਇਕਾਈ ਹੈ, Punjab ਦੇ ਸਭ ਤੋਂ ਜ਼ਿਆਦਾ ਕਿਸਾਨ ਉਹਨਾਂ ਨਾਲ ਜੁੜੇ ਹੋਏ ਆ, ਜੇ ਉਹ ਕਹਿੰਦੇ ਆ, ਜੇ ਉਹ ਉਸ ਚੀਜ਼ ਨੂੰ ਪ੍ਰਾਇਓਰਟੀ ਤੇ ਰੱਖਦੇ ਆ ਕਿ ਜੀ ਸਾਡੀਆਂ ਮੰਗਾਂ ਤਾਂ ਜਿਹੜੀਆਂ ਪੂਰੀਆਂ ਕਰਨੀਆਂ ਹੀ ਕਰਨੀਆਂ, ਪਰ ਜਿਹੜੀ ਇਹ ਕਾਰਵਾਈ ਹੋਈ ਹੈ ਇਹਦੇ ਖਿਲਾਫ ਐਕਸ਼ਨ ਤੁਰੰਤ ਹੋਣਾ ਚਾਹੀਦਾ।
ਅਸੀਂ ਵੀ ਤਾਂ ਤੁਹਾਡੇ ਜਰੀਏ ਕਹਾਂਗੇ ਨਾ ਜੀ, ਅਸੀਂ ਤਾਂ ਤੁਹਾਡੇ ਜਰੀਏ ਗੱਲ, ਇੱਥੇ ਅਸੀਂ ਘਰੇ ਬੈਠ ਕੇ ਕੋਈ ਗੱਲ ਕਰ ਲਈਏ, ਇਹਦਾ ਤਾਂ ਕੋਈ ਇੱਕ ਅਸੀਂ ਜਾਂ ਤਾਂ ਪ੍ਰੈਸ ਨੋਟ ਦੇ ਸਕਦੇ ਹਾਂ ਅਸੀਂ, ਉਦੋਂ ਪਿੱਛੋਂ ਸਾਡਾ ਦੂਜਾ ਸਾਧਨ ਹੈਗਾ ਤੁਸੀਂ, ਅਸੀਂ ਦੂਜੀ ਗੱਲ ਤੁਹਾਡੇ ਵਿੱਚ ਦੀ ਕਹਾਂਗੇ, ਉਹ ਅਸੀਂ ਬਹੁਤ ਜ਼ੋਰ ਨਾਲ ਕਰ ਰਹੇ ਹਾਂ, ਉਹ ਪ੍ਰੋਟੈਸਟ ਅਸੀਂ ਜ਼ੋਰ ਨਾਲ ਕਰ ਰਹੇ ਹਾਂ।
ਜੀ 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 ਹੂੰ
ਅਸੀਂ ਦੇਖੋ ਤੇਰਾਂ ਚੌਦਾਂ ਤਰੀਕ ਨੂੰ, ਇਹ ਤੇਰਾਂ ਨੂੰ ਘਟਨਾ ਵਾਪਰ ਗਈ, ਚੌਦਾਂ ਨੂੰ ਸਵੇਰੇ ਅਸੀਂ ਮੀਟਿੰਗ ਸੱਦ ਲਈ, ਦਸ ਗਿਆਰਾਂ ਵਜੇ ਨੂੰ ਸਾਡਾ ਫੈਸਲਾ ਹੋ ਗਿਆ ਵੀ ਕੱਲ੍ਹ ਨੂੰ ਰੇਲਾਂ ਰੋਕੋ, ਐਮਰਜੈਂਸੀ।
ਜੀ।
ਫਿਰ ਸਾਡੇ ਦਿਮਾਗ 'ਚ ਇਹ ਗੱਲ ਆਈ ਵੀ ਇਹ ਇਕੱਲੀ ਰੇਲਾਂ ਨਾਲ ਆਪਾਂ ਕਰਾਂ, ਇਕੱਲੀ ਜਥੇਬੰਦੀ ਐਕਟਿਵ ਹੁੰਦੀ ਹੈ, ਤਾਂ ਦੂਜੀਆਂ Punjab ਦੀਆਂ ਜਥੇਬੰਦੀਆਂ ਦਾ ਸਬੱਬ ਨਾਲ ਉਹਨਾਂ ਦੀ ਵੀ ਮੀਟਿੰਗ ਰੱਖੀ ਸੀ ਜਲੰਧਰ।
ਹੂੰ ਹੂੰ ਜੀ।
ਉਸੇ ਵੇਲੇ ਅਸੀਂ ਜਲੰਧਰ ਜਾਣ ਦਾ ਫੈਸਲਾ ਕੀਤਾ।
ਹੂੰ
ਜਲੰਧਰ ਜਾ ਕੇ ਉਹਨਾਂ ਜਥੇ ਜਥੇਬੰਦੀਆਂ ਨੂੰ ਅਸੀਂ ਬੇਨਤੀ ਕੀਤੀ ਵੀ ਤੁਸੀਂ ਵੀ ਕੱਲ੍ਹ ਨੂੰ ਕਿਸੇ ਤਰ੍ਹਾਂ ਕਿਸੇ ਤਰੀਕੇ ਨਾਲ ਐਕਟਿਵ ਹੋ।
ਹੂੰ
ਅਸੀਂ ਰੇਲਾਂ ਰੋਕਣ ਦਾ ਪ੍ਰੋਗਰਾਮ ਦਿੱਤਾ, ਸਾਨੂੰ ਧਨੇਰ ਸਾਹਿਬ ਦੀ ਜਥੇਬੰਦੀ ਨੇ ਸਾਨੂੰ ਸਮਰਥਨ ਦਿੱਤਾ, ਦੋਨੇ ਜਥੇਬੰਦੀਆਂ ਨੇ ਇਕੱਠੇ ਰੇਲਾਂ ਰੋਕੀਆਂ ਤੇ ਉਹਨਾਂ ਨੇ ਮਤਲਬ ਟੋਲ ਫਰੀ ਕੀਤੇ।
ਹੂੰ ਟੋਲ ਫ੍ਰੀ ਕੀਤੇ।
ਹੁਣ ਇਹ ਐਡੀ ਵੱਡੀ ਗੱਲ ਨੂੰ ਪ੍ਰੋਜੈਕਟ ਕਰਕੇ ਹੁਣ ਜੇ ਇਹਦੀ ਇਹ ਗੱਲ ਨਾਲ ਹੀ ਦੁਨੀਆ 'ਚ ਜਾਂਦੀ, ਮਤਲਬ ਇੱਕ ਰੇਲਾਂ ਦੀ ਗੱਲ ਨਹੀਂ ਦੁਨੀਆ 'ਚ ਜਾਂਦੀ, ਫਿਰ ਸਾਡੇ ਕੋਲ ਤਾਂ ਹੋਰ ਕੋਈ ਸਾਧਨ ਨਹੀਂ, ਇਹਦਾ ਮੀਡੀਆ ਦੀ ਸਾਧਨ।
ਹੂੰ ਹੂੰ ਅੱਛਾ, ਇੱਕ ਆਖਰੀ ਸਵਾਲ, Joginder Singh Ugrahan ਦਾ ਵਿਰੋਧ ਇਸ ਕਰਕੇ ਕੀਤਾ ਜਾਂਦਾ, ਇਹ ਕਹਿ ਕੇ ਕੀਤਾ ਜਾਂਦਾ ਕਿ ਉਹ ਕਾਮਰੇਡ ਹੈ, ਤੇ ਇਹ ਵਿਰੋਧ ਅੱਜ ਨਹੀਂ, ਇਹ ਕਾਫੀ ਟਾਈਮ ਤੋਂ ਕੀਤਾ ਜਾ ਰਿਹਾ ਹੈ। ਇੱਕ ਤਬਕਾ Punjab ਦਾ, ਇੱਕ ਤਬਕਾ ਕਿਸਾਨਾਂ ਦਾ, ਉਹ ਇਹ ਕਹਿ ਕੇ ਨਕਾਰ ਦਿੰਦਾ ਹੈ ਕਿ ਜੀ ਉਹ ਤਾਂ ਕਾਮਰੇਡ ਹੈ, ਚਾਹੇ ਉਹ ਹੱਕ ਦੀ ਗੱਲ ਕਰਦੇ ਆ ਨਹੀਂ ਕਰਦੇ, ਕੀ ਗੱਲ ਕਰਦੇ ਆ ਕੀ ਨਹੀਂ ਕਰਦੇ, ਉਹਨੂੰ ਛੱਡ ਕੇ ਉਹ ਤਬਕਾ ਕੌਣ ਹੈ ਤੇ ਉਹ ਕਿਉਂ ਇਸ ਚੀਜ਼ ਨੂੰ ਰਚਿਆ ਜਾਂਦਾ ਹੈ?
ਜੇ ਮਤਲਬ ਬੰਦੇ ਦੇ ਭਲਾ ਕੰਮ ਦੇਖੇ ਜਾਂਦੇ ਨੇ ਕਿ ਉਹਦੀ ਜਾਤ, ਉਹਦੀ ਗੋਤ, ਉਹਦੀ ਨੀਤੀ ਕੀ ਹੈ, ਇਹ ਦੇਖੀ ਜਾਂਦੀ ਹੈ। ਜੇ ਗੁਰੂ ਗੋਬਿੰਦ ਸਿੰਘ ਇਹ ਦੇਖਦੇ ਵੀ ਯਾਰ ਜਿਹੜਾ ਅੰਮ੍ਰਿਤਧਾਰੀ ਖੜਾ ਹੋਇਆ ਬੰਦਾ ਇਹ ਤਾਂ ਦਲਿਤ ਹੈ, ਇਹ ਤਾਂ ਝੀਰ ਹੈ, ਇਹ ਤਾਂ ਪੰਜ ਪਿਆਰਿਆਂ ਵਾਸਤੇ ਬੰਦੇ ਨਹੀਂ ਸੀ ਖੜਾ ਖੜਾ ਮਿਲਣਾ ਉਹਨਾਂ ਨੂੰ ਕੋਈ।
ਹੂੰ ਹੂੰ
ਅਸਲ ਵਿੱਚ ਇਹ ਵੀ ਤੁਸੀਂ ਕਾਮਰੇਡ ਜਾਂ ਸਿੱਖ, ਤੁਸੀਂ ਕੀ ਹੋ, ਇਸ ਗੱਲ ਨੂੰ ਪਰ ਆਪਾਂ ਪਾਸੇ ਕਰ ਦਈਏ ਤੁਹਾਡਾ ਸਮਾਜ ਦੇ ਵਿੱਚ ਅਮਲ ਕੀ ਹੈ, ਤੁਸੀਂ ਕੀ ਕੰਮ ਕਰਦੇ ਹੋ, ਤੁਸੀਂ ਪੜ੍ਹਦੇ ਕੀ ਹੋ, ਤੁਹਾਡੇ ਸਮਾਜ ਆਪਦੇ ਪਰਿਵਾਰ ਵਾਸਤੇ ਤੁਹਾਡਾ ਰੋਲ ਕੀ ਹੈ, ਤੁਹਾਡੇ ਆਪਦੇ ਕਿੱਤੇ ਵਾਸਤੇ ਤੁੰਨੇ ਤੁਸੀਂ ਕਿੰਨੇ ਸਿੰਸੀਅਰ ਹੋ, ਤੁਸੀਂ ਦੇਸ਼ ਵਾਸਤੇ ਕੀ ਸੋਚਦੇ ਹੋ,
ਹੂੰ ਜੀ। ਹੂੰ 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 ਹੂੰ
ਤੁਸੀਂ ਦੁਨੀਆ ਵਾਸਤੇ ਕੀ ਸੋਚਦੇ ਹੋ, ਤੁਸੀਂ ਹੱਥਾਂ ਨਾਲ ਕੰਮ ਕਰਨ ਵਾਲੇ ਲੋਕਾਂ ਵਾਸਤੇ ਕੀ ਸੋਚਦੇ ਹੋ, ਤੁਸੀਂ ਮਲਕ ਭਾਗੂਆਂ ਬਾਰੇ ਕੀ ਸੋਚਦੇ ਹੋ।
ਸਮਾਜ ਵਾਸਤੇ, ਹੂੰ
ਉਹ ਤੁਹਾਡੀ ਕਾਰਗੁਜ਼ਾਰੀ ਨੂੰ ਦੇਖ ਕੇ ਹੀ ਬੰਦੇ ਨੂੰ ਇਹ ਕਹਿਣਾ ਚਾਹੀਦਾ ਵੀ ਤੇਰੇ ਕੰਮ ਠੀਕ ਨੇ ਕਿ ਜਾਂ ਗਲਤ ਨੇ। ਇਹ ਨਿਤਾਰਾ ਲੋਕ ਕਰਦੇ ਹੁੰਦੇ ਆ, ਇਹਦਾ ਫੈਸਲਾ ਕਿਸੇ ਇੱਕ ਬੰਦੇ ਦੇ ਹੱਥ ਨਹੀਂ।
ਹੂੰ
ਇਹ ਤਾਂ ਵੈਸੇ ਕੋਈ ਦਲੀਲ ਨਹੀਂ ਵੀ ਤੂੰ ਕਾਮਰੇਡ ਹੈ, ਤੂੰ ਇਸ ਕਰਕੇ ਮਾੜਾ ਹੈ, ਮੈਂ ਕੱਲ ਇਹ ਕੋਈ ਤੂੰ ਫਲਾਣਾ ਫਲਾਣਾ ਹੈ, ਤੂੰ ਤਾਂ ਇਸ ਕਰਕੇ ਮਾੜਾ ਹੈ।
ਹੂੰ ਹੂੰ
ਇਹਦਾ ਮਤਲਬ ਇਹ ਵੀ ਸਿਰਫ ਇੱਕ ਠੱਪਾ ਹੈ ਬੰਦੇ ਤੇ ਚਪੇੜੋ ਵੀ।
ਹੂੰ
ਹੁਣ ਜਿਵੇਂ ਸਰਕਾਰ ਹੈ ਹਿੰਦੁਸਤਾਨ ਦੀ ਸਰਕਾਰ, ਆਪਾਂ ਉੱਥੇ ਗਏ ਸੀ ਦਿੱਲੀ ਮੋਰਚੇ 'ਚ, Punjab ਸਿੱਖਾਂ ਦੀ ਗਿਣਤੀ ਵੱਧ ਸੀ, ਉੱਥੇ ਪੰਜਾਬੀਆਂ ਦੀ ਗਿਣਤੀ ਵੱਧ ਸੀ, ਵੱਧ ਗਿਣਤੀ ਕਰਕੇ ਕਹਿਤਾ ਨਾ ਆਪਾਂ ਨੂੰ ਸਾਰਿਆਂ ਨੂੰ ਵੀ ਖਾਲਸਾ ਨਹੀਂ ਹੈ।
ਜੀ, ਵੱਧ ਸੀ ਬਿਲਕੁਲ। ਹੂੰ
ਇੱਕ ਠੱਪਾ ਹੈ, ਤੁਸੀਂ ਹੋ, ਤੁਹਾਡੀ ਦਾੜ੍ਹੀ ਰੱਖੀ ਹੋਈ ਹੈ।
ਬਿਲਕੁਲ।
ਉੱਨੀ ਸੌ ਚੁਰਾਸੀ ਬਿਆਸੀ ਦੇ ਵਿੱਚ ਜਿਹੜਾ ਦਹਾਕਾ ਆਪਣਾ ਇੱਕ ਨੱਬੇ ਤੋਂ ਲੈ ਕੇ ਕਿੰਨੇ ਚਿਰ ਤੱਕ ਅਪਡਾਊਨ ਆਇਆ, ਕਿਸੇ ਮੁੰਡੇ ਦੀ ਚੰਗੀ ਦਾੜ੍ਹੀ ਰੱਖੀ ਹੋਈ ਹੈ, ਲੰਮੀ ਦਾੜ੍ਹੀ ਰੱਖੀ ਹੋਈ ਹੈ, ਪੱਗ ਬੰਨੀ ਹੋਈ ਹੈ, ਚੱਕਿਆ ਫੜ ਕੇ ਗੱਡੀ ਸਿੱਟਤਾ ਤੇ ਖਾਲਿਸਤਾਨੀ ਕਰਕੇ ਮਾਰਤਾ।
ਹੂੰ ਹਾਂਜੀ, ਹੂੰ ਹੂੰ
ਠੱਪਾ ਲਾ ਦਿੱਤਾ ਵੀ ਇਹ ਖਾਲਿਸਤਾਨੀ ਹੈ, ਠੱਪਾ ਲਾ ਦੇਣ ਕਿਸੇ ਦੇ ਵੀ ਇਹ ਨਕਸਲਬਾੜੀ ਹੈ, ਚੱਕ ਕੇ ਮੁਕਾਬਲਾ ਬਣਾਤਾ। ਹੁਣ ਠੱਪੇ ਲਾਈ ਜਾਂਦੇ ਨੇ ਵੀ ਇਹ ਗੈਂਗਸਟਰ ਹੈ, ਚੱਕ ਕੇ ਫੋਰਸ ਮੁਕਾਬਲਾ ਬਣਾਤਾ। ਜਿਹੜੇ ਇਹ ਠੱਪੇ ਨੇ, ਇਹ ਠੱਪੇ ਸਿਰਫ ਠੱਪੇ ਠੱਪੇ ਨੇ, ਇਹ ਹਕੀਕਤ ਨਹੀਂ ਇਹਦੇ ਪਿੱਛੇ।
ਹੂੰ ਉਦੋਂ ਤਾਂ ਜਦੋਂ ਤੁਸੀਂ ਗੱਲ ਕਰ ਰਹੇ ਹੋ ਵੀ ਚੁਰਾਸੀ ਵੇਲੇ ਦੀ ਗੱਲ ਆ, ਜਦੋਂ ਉਦੋਂ ਤਾਂ ਸੋਸ਼ਲ ਮੀਡੀਆ ਵੀ ਹੈ ਨਹੀਂ ਸੀ, ਇਨਫੋਰਮੇਸ਼ਨ ਇੰਨੀ ਹੈ ਨਹੀਂ ਸੀ, ਉਦੋਂ ਪਤਾ ਨਹੀਂ ਲੱਗਦਾ ਸੀਗਾ ਕਿ ਜੀ ਕੌਣ ਬੰਦਾ ਕਿਹਨੇ ਚੱਕਿਆ ਤੇ ਕਿਹਨੇ ਮਾਰਤਾ। ਅੱਜ ਜਦੋਂ ਇਨਫੋਰਮੇਸ਼ਨ ਬਹੁਤ ਜ਼ਿਆਦਾ ਹੈ, ਹਰ ਹਰ ਬੰਦੇ ਕੋਲ ਇੱਕ ਮੀਡੀਆ ਹੈ, ਆਪਣਾ ਫੋਨ ਹੈ, ਅੱਜ ਦੀ ਤਰੀਕ 'ਚ ਵੀ ਇਹ ਜਿਹੜੀ ਇਨਫੋਰਮੇਸ਼ਨ ਹੈ, ਬਹੁਤ ਜ਼ਿਆਦਾ ਇਨਫੋਰਮੇਸ਼ਨ ਹੈ ਜਿਹੜੀ, ਇਹ ਵੀ ਖਤਰਨਾਕ ਬਣੀ ਹੋਈ ਹੈ।
ਇਨਫੋਰਮੇਸ਼ਨਾਂ ਝੂਠੀਆਂ ਵੀ ਹੋ ਜਾਂਦੀਆਂ। ਦੇਖੋ, ਜੇ ਕਿਸੇ ਨੇ ਇਹੀ ਇਨਫੋਰਮੇਸ਼ਨ ਜਿਹੜੀ ਨੇ ਪਹਿਲਾਂ ਕਰਤੀ ਇਨਫੋਰਮੇਸ਼ਨ, ਉਹ ਗੈਂਗਸਟਰ ਹੈ, ਉਹ ਅੱਤਵਾਦੀ ਹੈ, ਠੱਪਾ ਤਾਂ ਮੇਰਾ ਤਾਂ ਕਹਿਣ ਤੋਂ ਮਤਲਬ ਇਸ ਗੱਲ ਤੋਂ ਆਪਣਾ ਮਤਲਬ ਨਹੀਂ ਵੀ ਉਹ ਮਤਲਬ ਇਨਫੋਰਮੇਸ਼ਨ ਨਹੀਂ ਹੁੰਦੀਆਂ ਤੇ ਨਹੀਂ ਨਹੀਂ ਸੁਣਦੇ।
ਹੂੰ
ਮੇਰਾ ਮਤਲਬ ਠੱਪੇ ਤੋਂ ਸੀ ਵੀ ਕਿਸੇ ਬੰਦੇ ਤੇ ਮਤਲਬ ਹੁਣ ਸਰਕਾਰ ਤੁਹਾਨੂੰ ਚੱਕਿਆ, ਤੁਹਾਡੇ ਤੇ ਐਨ ਐਸ ਏ ਲਾ ਦੇਣ, ਨੈਸ਼ਨਲ ਸਿਕਿਉਰਿਟੀ ਐਕਟ ਲਾ ਦੇਣ, ਜਾਂ ਕੇ ਤੁਹਾਨੂੰ ਜੇਲ੍ਹ 'ਚ ਬੰਦ ਕਰ ਦੇਣ, ਕਿਸੇ ਨੇ ਨਹੀਂ ਪੁੱਛਣਾ ਆਜ਼ਾਦ ਨੇ, ਉਹ ਮੀਡੀਆ ਤੇ ਉਹਨਾਂ ਦਾ ਕਬਜ਼ਾ, ਮੀਡੀਆ ਕਹਦੇ ਜੀ ਇਹ ਤਾਂ ਦੇਸ਼ ਵਿਰੋਧੀ ਕਾਰਵਾਈਆਂ ਕਰਦਾ ਸੀ, ਥੋੜੇ ਠੱਪਾ ਲੱਗ ਗਿਆ ਵੀ ਇਹ ਅੱਤਵਾਦੀ ਸੀ, ਇਹ ਇਸ ਕਰਕੇ ਇਹਨੂੰ ਇਹਦੇ ਐਨ ਐਸ ਏ ਲਾ ਕੇ ਇਸ ਕੋਲ ਇੱਕ ਲੱਖ ਦੀ ਜ਼ਮਾਨਤ ਨਹੀਂ ਹੁੰਦੀ।
ਹੂੰ ਹੂੰ ਜੀ ਹੂੰ ਹੂੰ
ਠੱਪਾ ਇਸ ਤਰ੍ਹਾਂ ਦੀ ਜਿਹੜੀ ਇਹ ਸਰਕਾਰਾਂ ਦੇ ਵਿੱਚ ਛੱਡੇ ਹੋਏ ਜਿਹੜੇ ਲੋਕ ਨੇ, ਜਿਹੜੇ ਲੋਕਾਂ ਦੇ ਮਤਲਬ ਐ ਆ ਵੀ ਇਹ ਇਹਨੂੰ ਆਪਾਂ ਨੱਪ ਕੇ ਰੱਖਣਾ, ਇਹਨੂੰ ਦੱਬ ਕੇ ਰੱਖਣਾ, ਉਹਨੂੰ ਬਦਨਾਮ ਕਰਨ ਵਾਸਤੇ ਲੀਡਰ ਵਿਕ ਜਾਂਦੇ ਨੇ ਕਰੋੜਾਂ ਰੁਪਈਆ।
ਹੂੰ ਹੂੰ ਹੂੰ
ਇਹ ਇਹ ਇਕੱਲੇ ਠੱਪਾ ਇਹ ਨਹੀਂ ਸਾਡੇ ਤੇ ਠੱਪਾ ਵੀ ਇਹ ਕਾਮਰੇਡ ਹੈ, ਨਾਲ ਇਹ ਵੀ ਠੱਪਾ ਵੀ ਇਹ ਝੋਲੀਆਂ ਭਰ ਲਏ ਤਾਂ ਇਹ ਇਹ ਤਾਂ ਕਰੋੜਾਂ ਰੁਪਈਆ ਦਾ ਬਣ ਗਿਆ, ਹੁਣ ਇਹਨਾਂ ਦੇ ਪੈਸੇ ਮੁੱਕ ਗਏ, ਇਹਦਾ ਤਾਂ ਹੁਣ ਧਰਨੇ ਲਾਉਂਦੇ ਨੇ।
ਹੂੰ ਹੂੰ ਹੂੰ
ਹੁਣ ਦੇਖ ਲਓ ਸਾਡਾ ਕਰੋੜਾਂ ਰੁਪਈਆ ਕਿੰਨਾ ਕਿੱਥੇ ਆਇਆ ਹੋਇਆ, ਤੁਸੀਂ ਦੇਖ ਲਓ।
ਹੂੰ
ਸਾਡੇ ਤੇ ਠੱਪਾ ਹੈ ਵੀ ਇਹ ਕਰੋੜਾਂ ਰੁਪਈਆ ਲੈ ਕੇ ਆ ਗਏ। ਤੁਸੀਂ ਇੱਥੇ ਦੇਖ ਲਓ, ਘਰੇ ਫਿਰ ਲਓ, ਮੇਰੀ ਹਾਲਤ ਦੇਖ ਲਓ ਘਰ ਦੀ, ਕਿਹੜੇ ਕਰੋੜਾਂ ਰੁਪਈਏ ਮੇਰੇ ਕੋਲ ਆਏ ਹੋਏ ਨੇ। ਠੱਪਾ ਤਾਂ ਹੈਗਾ ਨਾ ਸਾਡੇ ਤਾਂ ਇਹ ਵੀ ਠੱਪਾ ਹੈ ਵੀ ਜੋਗਿੰਦਰ ਉਗਰਾਹਾਂ ਦਾ ਮੁੰਡਾ ਤਾਂ ਡੀਐਸਪੀ ਲੱਗਿਆ ਫਲਾਣੇ ਥਾਂ ਤੇ, ਫਲਾਣੇ ਕੋਲ ਫੈਕਟਰੀ 'ਚ ਲੱਗਿਆ ਹੈ। ਮੇਰੇ ਦੋ ਗੁੱਡੀਆਂ ਮੁੰਡੀਆਂ ਨੇ, ਕੀ ਕਰਾਂਗੇ ਕਿਸੇ ਦੇ ਠੱਪਿਆਂ ਨੂੰ ਬਈ, ਕੋਈ ਕੁਛ ਵੀ ਕਹੀ ਜਾਵੇ।
ਅੱਛਾ,
ਮੇਰੇ ਸਿਰ ਦੋ ਹਜ਼ਾਰ ਸੱਤ ਦੇ ਵਿੱਚ ਮੈਂ ਬੈਂਕ ਤੋਂ ਕਰਜ਼ਾ ਲਿਆ ਸੀ, ਮੈਂ ਹੁਣ ਤੱਕ ਨਹੀਂ ਉਹਦਾ ਮੋੜਿਆ, ਉਹ ਮੈਂ ਡਿਫਾਲਟਰ ਹਾਂ।
ਹਾਂਜੀ, ਹੂੰ
ਵਿਕਾਸ ਬੈਂਕ ਤੋਂ ਜਾ ਕੇ ਪੁੱਛ ਲਓ, ਤੇ ਮੇਰੇ ਕੋਲ ਮੈਂ ਝੋਲੀਆਂ ਭਰ ਕੇ ਲਿਆ ਹੁਣ ਤਾਂ।
ਤੇ ਇਹ ਤਾਂ ਨਹੀਂ ਕਹਿੰਦੇ ਵੀ ਉਹ ਬੈਂਕ ਦਾ ਕਰਜ਼ਾ ਜਿਹੜਾ ਆਪਦਾ ਉਹਦੇ ਕਰਕੇ ਲੱਗੇ ਹੋਏ ਆ?
ਮੇਰੇ ਨਾਲ ਤਾਂ ਸੈਂਕੜੇ ਗੁਣੇ ਜ਼ਿਆਦਾ ਕਰਜ਼ਾ, ਉਹ ਤਾਂ ਡੇਢ ਲੱਖ ਰੁਪਏ ਹੀ ਹੈ ਸਿਰਫ।
ਅੱਛਾ, ਡੇਢ ਲੱਖ ਨਹੀਂ ਮੋੜਿਆ ਗਿਆ ਉਹਨਾਂ ਤੋਂ। ਡੇਢ ਲੱਖ ਕਿੰਨੇ ਟਾਈਮ ਤੋਂ ਡੇਢ ਲੱਖ ਦਾ ਕਰਜ਼ਾ?
ਦੋ ਹਜ਼ਾਰ ਸੱਤ ਦਾ।
ਦੋ ਹਜ਼ਾਰ ਸੱਤ ਦਾ ਡੇਢ ਲੱਖ ਕਰਜ਼ਾ।
ਹਾਂ, ਨਹੀਂ ਇਹ ਮੁੰਡੇ ਜਿੱਦੇ ਹੁਣ ਹੋਵਾਂਗੇ ਕੋਸ਼ਿਸ਼ ਕਰਦੇ ਆ ਵੀ ਮਾੜਾ ਮੋਟਾ ਕਹਿ ਕੇ ਜੇ ਵਨ ਟਾਈਮ ਸੈਟਲਮੈਂਟ ਨਾਲ ਕੋਈ ਮੋੜ ਮੜੀਆ ਕਰਦੀ ਕੁਛ।
ਹੂੰ ਵਿਆਜ ਭਰ ਰਹੇ ਹੋ ਉਹਦਾ ਕਿ ਡਿਫਾਲਟਰ ਹੋ ਗਏ?
ਨਹੀਂ, ਡਿਫਾਲਟਰ ਹੋ ਗਏ ਜੀ, ਭਰਿਆ ਭਰਿਆ ਨਹੀਂ ਗਿਆ।
ਕਿੰਨਾ ਟਾਈਮ ਹੋ ਗਿਆ ਡਿਫਾਲਟਰ ਹੋਇਆ ਨੂੰ?
ਦੋ ਹਜ਼ਾਰ ਸੱਤ ਦੇ।
ਦੋ ਹਜ਼ਾਰ ਸੱਤ ਤੋਂ ਹੀ ਡਿਫਾਲਟਰ ਹੋ ਗਏ।
ਹਾਂ।
ਅੱਛਾ, ਜਦੋਂ ਸੋਸ਼ਲ ਮੀਡੀਆ ਤੇ ਹੁਣ ਤੁਸੀਂ ਕਹਿੰਦੇ ਹੋ ਵੀ ਦੋ ਹਜ਼ਾਰ ਸੱਤ ਤੋਂ ਤੁਹਾਡਾ ਡੇਢ ਲੱਖ ਦਾ ਕਰਜ਼ਾ ਹੀ ਨਹੀਂ ਦੇ ਹੋਇਆ, ਜਦੋਂ ਸੋਸ਼ਲ ਮੀਡੀਆ ਤੇ ਲੋਕ ਤੁਹਾਨੂੰ ਕਹਿੰਦੇ ਆ ਵੀ ਜੋਗਿੰਦਰ ਸਿੰਘ ਉਗਰਾਹਾਂ ਆਪਦੇ ਫਾਇਦੇ ਵਾਸਤੇ ਲੱਗਿਆ ਹੋਇਆ, ਜਾਂ ਤੁਹਾਨੂੰ ਕਾਮਰੇਡ ਕਹਿ ਕੇ ਜਾਂ ਕਿਸੇ ਵੀ ਹੋਰ ਤਰੀਕੇ ਸਿੱਖ ਵਿਰੋਧੀ ਕਹਿ ਕੇ ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਆ, ਤੁਹਾਨੂੰ ਅਲੱਗ-ਅਲੱਗ ਨਾਮ ਦਿੰਦੇ ਆ, ਤਾਂ ਉਦੋਂ ਗੁੱਸਾ ਆਉਂਦਾ, ਦੁੱਖ ਹੁੰਦਾ?
ਕੀ ਕਰਾਂਗੇ ਗੁੱਸਾ ਕਰਕੇ, ਫਾਇਦਾ ਕੀ ਹੋਊ?
ਦੁੱਖ ਹੁੰਦਾ?
ਦੁੱਖ ਇਸ ਕਰਕੇ ਨਹੀਂ ਹੁੰਦਾ।
ਹੂੰ
ਮੈਂ ਮਾਨਸਿਕ ਤੌਰ ਤੇ ਮੈਨੂੰ ਸੰਤੁਸ਼ਟ ਹਾਂ ਵੀ ਜਦੋਂ ਤੂੰ ਯਾਰ ਅੰਦਰੋਂ ਠੀਕ ਹੈ, ਤੈਨੂੰ ਬਾਹਰੋਂ ਜੋ ਮਰਜ਼ੀ ਕਹੀ ਜਾਣ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਜੇ ਤਾਂ ਮੈਂ ਅੰਦਰੋਂ ਡਾਮਾ, ਮੇਰਾ ਸੰਤੁਲਨ ਤਾਂ ਵਿਗੜੂਗਾ ਜੇ ਮੈਂ ਅੰਦਰੋਂ ਠੋਸ ਨਹੀਂ ਹਾਂ, ਕਿਉਂਕਿ ਮੈਂ ਬਿਲਕੁਲ ਠੀਕ ਹਾਂ।
ਹੂੰ
ਬਾਕੀ ਇਸ ਗੱਲ ਦਾ ਫੈਸਲਾ ਫਿਰ ਲੋਕ ਹੀ ਕਰਦੇ ਹੁੰਦੇ ਨੇ, ਲੋਕਾਂ ਨੂੰ ਪਤਾ ਹੈ। ਮੇਰਾ ਆਂਢ ਗੁਆਂਢ ਵੱਸਦਾ, ਪਿੰਡ ਵੱਸਦਾ, ਮੇਰਾ ਇਲਾਕਾ ਵੱਸਦਾ, ਮੇਰੇ ਨਾਲ ਰਹਿੰਦੇ ਲੋਕ ਨੇ।
ਹੂੰ ਹੂੰ
ਮੈਨੂੰ ਇਸ ਗੱਲ ਦੀ ਪਰਵਾਹ ਕਿਉਂ ਕਰਾਂ ਮੈਂ? ਜੇ ਮੈਂ ਗਲਤ ਹੋਊਂਗਾ ਫਿਰ ਤੁਸੀਂ ਮੈਂ ਛੁਪਾ ਛੁਪ ਕੇ ਕਦੋਂ ਕਿੰਨਾ ਕਿ ਛੁਪਾ ਲੂੰਗਾ ਆਪਦੇ ਨੂੰ?
ਹੂੰ
ਜੇ ਮੇਰੇ ਅੰਦਰ ਹੱਕ ਸੱਚਮੁੱਚ ਹੀ ਮੈਂ ਹੈਗੀ ਗੜਬੜ, ਇਹ ਸੱਚਮੁੱਚ ਹੀ ਮੈਂ ਮੈਂ ਇੱਕ ਪਰਦਾ ਪਾ ਕੇ, ਨਕਾਬ ਪਾ ਕੇ ਤੁਰਿਆ ਹੋਇਆ, ਇਹ ਨਕਾਬ ਨੇ ਤਾਂ ਕਦੇ ਨਾ ਕਦੇ ਨੰਗਾ ਹੋਣਾ।
ਹੂੰ ਹੂੰ।
ਮੈਨੂੰ ਇਸ ਗੱਲ ਤੋਂ ਡਰ ਨਹੀਂ, ਇਸ ਗੱਲ ਤੋਂ ਮੈਂ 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 ਹੌਸਲੇ 'ਚ ਹੀ ਰਹਿਣਾ ਹਮੇਸ਼ਾ, ਤੇ ਮੈਨੂੰ ਕਦੇ ਪਰਵਾਹ ਨਹੀਂ ਹੋਈ ਕੌਣ ਮੈਨੂੰ ਕੀ ਕਹਿੰਦਾ, ਕਿਉਂਕਿ ਮੇਰਾ ਰਾਹ ਠੀਕ ਹੈ, ਮੇਰੀ ਦਿਸ਼ਾ ਠੀਕ ਹੈ।
ਹੂੰ।
ਇਸ ਤੋਂ ਮੈਨੂੰ ਕਦੇ ਵੀ ਤਕਲੀਫ ਹੈ ਮਹਿਸੂਸ ਹੀ ਨਹੀਂ ਹੋਈ।
ਹੂੰ।
ਵੀ ਮੈਨੂੰ ਕਈ ਵਾਰੀ ਕਹਿੰਦੇ ਨੇ, ਪ੍ਰਧਾਨ ਤੂੰ ਯਾਰ ਇਕੱਲਾ ਨਾ ਜਾਇਆ ਕਰ, ਤੂੰ ਬੰਦੇ ਬੁੰਦੇ ਨਾ ਰੱਖਿਆ ਕਰ।
ਹੂੰ। ਹੂੰ।
ਮੈਂ ਯਾਰ ਮੈਂ ਲੋਕਾਂ ਜਦੋਂ ਮੈਂ ਕੁਛ ਦਾ ਕਰਦਾ ਹੀ ਕੁਛ ਨਹੀਂ, ਜੇ ਮੈਨੂੰ ਭਲਾ ਕੋਈ ਮਾਰ ਵੀ ਦਊ, ਮੇਰੇ ਕੱਢ ਕੀ ਲਊਗਾ ਕੋਈ, ਕੱਢ ਕੀ ਲਊ?
ਹਾਂ। ਹਾਂ।
ਜ਼ਿੰਦਗੀ ਥੋੜੀ ਜਿਹੀ ਲਈ ਕਿ ਵੱਧ ਜ਼ਿੰਦਗੀ, ਆਪਾਂ ਕਿਸੇ ਨੂੰ ਮਾਰਨ ਵਾਸਤੇ ਨਹੀਂ ਤੁਰੇ ਹੋਏ।
ਹੂੰ।
ਆਪਾਂ ਜੇ ਕਿਸੇ ਦੀ ਜ਼ਿੰਦਗੀ ਲੈਣ ਦਾ ਆਪਣੇ ਕੋਲ ਕੋਈ ਅਧਿਕਾਰ ਨਹੀਂ, ਜੇ ਅਸੀਂ ਕਿਸੇ ਨੂੰ ਜ਼ਿੰਦਗੀ ਦੇ ਨਹੀਂ ਸਕਦੇ।
ਹੂੰ।
ਅਸੀਂ ਤਾਂ ਸਭ ਤੋਂ ਇਹ ਹੈ ਵੀ ਜ਼ਿੰਦਗੀ ਦੇ ਹੁਣ ਕਿੰਨੇ, ਮੇਰੀ ਤਾਂ ਲਗਭਗ ਅੱਸੀ ਸਾਲ ਦੀ ਉਮਰ ਹੋਣ ਵਾਲੀ ਹੈ, ਮੇਰੇ ਕੋਲ ਸਾਲ ਕੈ ਬਚਦੇ ਨੇ, ਕਿੰਨੇ ਸਾਲ ਬਚਦੇ ਨੇ, ਕਿੰਨੇ ਸਾਲ ਤੋਂ ਹੁਣ ਤੱਕ ਦਾ ਮੈਂ ਮਤਲਬ ਇਹਨਾਂ ਕੰਮਾਂ 'ਚ ਹੀ ਲੱਗਿਆ।
ਹੂੰ। ਹੂੰ। ਹੂੰ।
ਮੈਨੂੰ ਤਕਰੀਬਨ ਚੱਲ ਮੈਂ ਆਪਣੇ ਬੱਚੇ ਪਾਲੇ ਆ, ਖੇਤੀ ਕੁਤੀ ਕਰਦਾ ਰਿਹਾ, ਇਸ ਗੱਲ 'ਚ ਨਹੀਂ, ਪਰ ਮੈਂ ਮਤਲਬ ਐਂ ਸਮਝ ਵੀ ਜਿੰਨਾ ਤੂੰ ਹੁਣ ਤੱਕ ਦਾ ਸਫ਼ਰ ਕੀਤਾ ਇਹ ਸੈਟੀਸਫਾਈ ਆ, ਤਸੱਲੀ ਆ।
ਹੂੰ। ਹੂੰ।
ਇਹ ਮਾਨਸਿਕਤਾ ਮੈਨੂੰ ਡੋਲਣ ਨਹੀਂ ਦਿੰਦੀ, ਇਹ ਮਾਨਸਿਕਤਾ ਮੈਨੂੰ ਘਬਰਾਹਟ ਨਹੀਂ ਆਉਣ ਦਿੰਦੀ, ਇਹਦੇ ਨਾਲ ਮੈਨੂੰ ਕਦੇ ਗੁੱਸਾ ਨਹੀਂ ਆਉਂਦਾ, ਕੋਈ ਕੁਛ ਵੀ ਬੋਲੀ ਜਾਵੇ, ਜਦੋਂ ਹੈ ਹੀ ਗੱਲ ਹੈ, ਜਦੋਂ ਹੈ ਹੀ ਉਹ ਝੂਠ ਇਸ ਤੋਂ।
ਹੂੰ। ਹੂੰ। ਅੱਛਾ, ਅਗਲਾ ਲਾਈਨ ਆਫ ਐਕਸ਼ਨ ਕੀ ਆ, ਹੁਣ ਅੱਗੇ ਕੀ ਹੋਊਗਾ?
ਅੱਗੇ ਲਾਈਨ ਆਫ ਐਕਸ਼ਨ ਦਾ ਹੈਗਾ, ਹੁਣ ਅਸੀਂ ਚੌਦਾਂ ਨੂੰ ਜਾ ਰਹੇ ਇੱਧਰ ਦਿੱਲੀ, ਕੱਲ੍ਹ ਨੂੰ ਮਾਰਚ ਕਰ ਰਹੇ ਹਾਂ ਅਸੀਂ ਟਰੈਕਟਰਾਂ ਤੇ।
ਹੂੰ।
ਦੂਜੀ ਸਾਡੀ ਲੱਗੀ ਹੋਈ ਹੈ ਡਿਊਟੀ, ਅਸੀਂ ਉਹ ਸਾਥੀਆਂ ਨਾਲ ਜਿਹੜੇ ਅੱਡ ਅੱਡ ਫੋਰਮ ਬਣਾਏ ਹੋਏ ਨੇ ਉਹਨਾਂ ਨੂੰ ਵਿੱਚ ਨਾਲ ਗੱਲਬਾਤ ਕਰਨ ਦੀ ਵੀ ਆਪਾਂ ਕੋਈ ਆਪਣਾ ਸਾਂਝਾ ਇਕੱਠਾ ਬਣ ਸਕਦਾ, ਅੱਗੇ ਨੂੰ ਆਪਾਂ ਚੱਲੀਏ, ਕੰਮ ਕਰੀਏ, ਜਾਂ ਇੱਕ ਦੂਜੇ ਨੂੰ ਕੋਆਰਡੀਨੇਟ ਕਰੀਏ, ਜਾਂ ਕੋਈ ਇੱਕ ਫੋਰਮ ਬਣਾ ਲਈਏ, ਪੁਰਾਣਾ ਐਸਕੇਐਮ ਜਮ੍ਹਾਂ ਹੋ ਜੇ, ਉਹ 'ਚ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਦਾ ਕੋਈ ਜਾਣੀ ਐਸਕੇਐਮ ਦੇ ਲਿਖੇ ਹੋਏ ਪ੍ਰੋਗਰਾਮ ਮੁਤਾਬਕ ਜ਼ਿੰਮੇਵਾਰੀ ਲੱਗੀ ਹੋਈ ਸਾਡੀ, ਅਸੀਂ ਉਧਰ ਨੂੰ ਪਏ ਹੋਏ ਹਾਂ।
ਹੂੰ। ਹੂੰ।
ਉਹ ਲਗਾਤਾਰ ਪ੍ਰੋਸੈਸ ਚੱਲਦਾ, ਸਿੱਟੇ ਕੀ ਨਿਕਲਦੇ ਦੇਖ ਲਾਂਗੇ।
ਖਨੌਰੀ ਤੇ ਸ਼ੰਭੂ ਬਾਰਡਰ ਤੇ ਤੁਸੀਂ ਦੇਖ ਸਕਦੇ ਹੋ ਹੁਣ?
ਐਂ ਦੇਖਣ ਨੂੰ ਤਾਂ ਕੁਛ ਨਹੀਂ, ਇਸ ਕਰਕੇ ਅਸੀਂ ਐਂ ਪ੍ਰੋਗਰਾਮ ਉੱਥੇ ਲੈ ਕੇ ਉੱਥੇ ਜਾ ਕੇ ਪ੍ਰੋਗਰਾਮ ਕਰੀਏ।
ਹੂੰ। ਹੂੰ।
ਇਹ ਹੁਣ ਜਦੋਂ ਇਹ ਤਾਂ ਨਹੀਂ ਵੀ ਹੁਣ ਸ਼ੰਭੂ ਤੇ ਖਨੌਰੀ ਬਾਰਡਰਾਂ ਕੋਈ ਭੇਟੀਆਂ ਗਈਆਂ ਵੀ ਅਸੀਂ ਉੱਥੇ ਕਦੇ ਜਾਣਾ ਹੀ ਨਹੀਂ, ਪਹਿਲਾਂ ਜਾਂਦੇ ਰਹੇ ਹਾਂ, ਗਾਹਾਂ ਜਾ ਸਕਦੇ ਹਾਂ।
ਹੂੰ। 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 ਹੂੰ।
ਅੱਜ ਦੀ ਘੜੀ 'ਚੋਂ ਜਦੋਂ ਉਹਨਾਂ ਸਾਥੀਆਂ ਦਾ ਪ੍ਰੋਗਰਾਮ ਚੱਲਦਾ ਉਹਦੇ ਵਿੱਚ ਅਸੀਂ ਸ਼ਾਮਲ ਨਹੀਂ, ਕਿਉਂਕਿ ਇਸ ਕਹਿੰਦਾ ਪ੍ਰੋਗਰਾਮ।
ਹੂੰ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।